ਸਵਾਗਤ ਦੋਸਤੋ ਤੁਹਾਡਾ, ਮੈਂ Gurjinder_Singh_Bhangu ਤੇ ਹਰ ਵਾਰ ਦੀ ਤਰ੍ਹਾਂ ਮੇਰੇ ਨਾਲ ਮੌਜੂਦ ਨੇ ਉੱਘੇ ਵਿਦਵਾਨ ਡਾਕਟਰ ਪਿਆਰੇ ਲਾਲ ਗਰਗ ਸਾਹਿਬ। ਸਰ ਸਤਿ ਸ਼੍ਰੀ ਅਕਾਲ ਜੀ, ਆਇਆਂ ਜੀ।
ਸ਼ੁਕਰੀਆ ਜੀ, ਬਹੁਤ ਬਹੁਤ ਸਤਿ ਸ੍ਰੀ ਅਕਾਲ ਜੀ।
ਜੀ ਸਤਿ ਸ਼੍ਰੀ ਅਕਾਲ। ਦੋਸਤੋ, ਡਾਕਟਰ ਸਾਹਿਬ ਤੋਂ ਆਪਾਂ ਅਹਿਮ ਵਿਸ਼ੇ ਬਾਰੇ ਜਾਣਕਾਰੀ ਲਵਾਂਗੇ। ਉਹ ਹੈਗਾ ਕਿ ਐਸ ਕੇ ਐਮ ਸੰਯੁਕਤ ਕਿਸਾਨ ਮੋਰਚਾ ਜਾਂ ਤਮਾਮ ਜਥੇਬੰਦੀਆਂ ਜਿਨ੍ਹਾਂ ਦੀ ਇੱਕ ਕਾਲ ਹੈ ਕਿ ਅਸੀਂ ਬੀਜੇਪੀ ਦਾ ਬਾਈਕਾਟ ਕਰਦੇ ਹਾਂ, ਵਿਰੋਧ ਕਰਦੇ ਹਾਂ ਪਿੰਡਾਂ ਦੇ ਵਿੱਚ, ਕਿ ਜੇ ਲੀਡਰ ਸਾਡੇ ਪਿੰਡਾਂ ਦੇ ਵਿੱਚ ਬੀਜੇਪੀ ਦੇ ਲੀਡਰ ਆਉਂਦੇ ਨੇ ਅਸੀਂ ਉਹਨਾਂ ਦਾ ਵਿਰੋਧ ਕਰਾਂਗੇ, ਅਸੀਂ ਉਹਨਾਂ ਨੂੰ ਸਵਾਲ ਪੁੱਛਾਂਗੇ। ਲਖੀਮਪੁਰ ਤੋਂ ਲੈ ਕੇ ਐਮ ਐਸ ਪੀ ਵਾਇਆ ਅੰਦੋਲਨ, ਜਿਹੜੀਆਂ ਸਾਰੀਆਂ ਉਹ ਵੱਡੀਆਂ ਗੱਲਾਂ ਬੀਜੇਪੀ ਨੇ ਜਿਨ੍ਹਾਂ ਦੀ ਹਾਮੀ ਭਰੀ ਸੀ ਕਿ ਅਸੀਂ ਇਹਨਾਂ ਗੱਲਾਂ ਦੀ ਪਹਿਰੇਦਾਰੀ ਕਰਾਂਗੇ, ਅਸੀਂ ਇਹਨਾਂ ਗੱਲਾਂ ਦੇ ਉੱਪਰ ਖਰੇ ਉਤਰਾਂਗੇ, ਪਰ ਬੀਜੇਪੀ ਖਰੀ ਨਹੀਂ ਉਤਰੀ। ਕਿਸਾਨਾਂ ਨੇ ਆਪਣਾ ਵਿਰੋਧ ਦਾ ਝੰਡਾ ਬੁਲੰਦ ਕਰਤਾ। ਤੇ ਦੂਜੇ ਪਾਸੇ ਬੀਜੇਪੀ ਦੇ ਵਿੱਚ ਵੱਡੇ ਲੀਡਰ ਜਾਈ ਵੀ ਜਾਂਦੇ ਨੇ, ਲਗਾਤਾਰ ਬੀਜੇਪੀ ਦੇ ਵਿੱਚ ਉਹ ਲੋਕ ਸ਼ਾਮਲ ਹੋ ਰਹੇ ਨੇ, ਬੀਜੇਪੀ ਦਾ ਵਿਰੋਧ ਵੀ ਬਹੁਤ ਹੈ। ਹੁਣ ਪਿੰਡਾਂ ਦੀਆਂ ਪੰਚਾਇਤਾਂ ਨੇ, ਪਿੰਡਾਂ ਦੇ ਲੋਕਾਂ ਨੇ ਆਪ ਮੁਹਾਰੇ, ਜਿਹੜੇ ਵੱਡੇ ਪਿੰਡ ਨੇ ਉਹ ਅੱਗੇ ਹੁੰਦੇ ਆ, ਜਾਂ ਜਿਹੜੇ ਛੋਟੇ ਪਿੰਡ ਨੇ, ਛੋਟੇ ਕਸਬੇ ਨੇ, ਉਹ ਇਕੱਠੇ ਹੋ ਕੇ ਆਪਣੀਆਂ ਮੀਟਿੰਗਾਂ ਕਰ ਰਹੇ ਨੇ ਤੇ ਮੀਟਿੰਗਾਂ ਦੇ ਵਿੱਚ ਆਪਣੇ ਏਜੰਡੇ ਮਤੇ ਪਾਸ ਕਰ ਰਹੇ ਨੇ ਕਿ ਅਸੀਂ ਬੀਜੇਪੀ ਦਾ ਵਿਰੋਧ ਕਰਾਂਗੇ, ਅਸੀਂ ਬੀਜੇਪੀ ਦੇ ਬੰਦਿਆਂ ਨੂੰ ਦਖਲ ਨਹੀਂ ਇੱਥੇ ਪਿੰਡਾਂ ਦੇ ਵਿੱਚ ਹੋਣ ਦੇਣਾ ਚਾਹੁੰਦੇ, ਟਕਰਾਅ ਦੀ ਸਥਿਤੀ ਨਹੀਂ ਅਸੀਂ ਬਣਨ ਦੇਵਾਂਗੇ, ਸ਼ਾਂਤਮਈ ਸਾਡਾ ਪ੍ਰਦਰਸ਼ਨ ਹੋਊਗਾ, ਕਾਲੀਆਂ ਝੰਡੀਆਂ ਦੇ ਝੰਡੀਆਂ ਦਿਖਾਵਾਂਗੇ, ਬੀਜੇਪੀ ਮੁਰਦਾਬਾਦ ਦੇ ਨਾਅਰਾ ਲਾਵਾਂਗੇ। ਤੇ ਜਿਹੜੇ ਸਾਡੇ ਪੋਸਟਰ ਹੈਗੇ ਨੇ ਜਿਨ੍ਹਾਂ ਦੇ ਉੱਪਰ ਕਿਸਾਨਾਂ ਦੀਆਂ ਤਮਾਮ ਮੰਗਾਂ ਨੇ, ਉਹ ਪੋਸਟਰ ਲੈ ਕੇ ਜੇ ਕੋਈ ਇੱਦਾਂ ਦਾ ਰਾਬਤਾ ਬਣਦਾ ਤਾਂ ਅਸੀਂ ਸਵਾਲ ਕਰਾਂਗੇ ਬੀਜੇਪੀ ਦੇ ਲੀਡਰਾਂ ਨੂੰ ਕਿ ਤੁਸੀਂ ਵੋਟਾਂ ਲੈਣ ਤਾਂ ਸਾਡੇ ਕੋਲ ਆ ਗਏ, ਜਿਹੜੀਆਂ ਸਾਡੀਆਂ ਗੱਲਾਂ ਸੀ ਇਹਨਾਂ ਦੀ ਪੂਰਤੀ ਕੌਣ ਕਰੂਗਾ, ਇਹਨਾਂ ਗੱਲਾਂ ਦੇ ਉੱਪਰ ਕੌਣ ਖੜੂਗਾ। ਸੋ ਉਹਦੇ ਤੇ ਗੱਲਬਾਤ ਕਰਾਂਗੇ ਡਾਕਟਰ ਸਾਹਿਬ। ਅਹ ਪਿੰਡਾਂ ਦੇ ਪਿੰਡ ਵੀ ਬਾਈਕਾਟ ਕਰ ਰਹੇ ਨੇ, ਪੰਚਾਇਤਾਂ ਬਾਈਕਾਟ ਕਰ ਰਹੀਆਂ ਬੀਜੇਪੀ ਦਾ, ਤੇ ਕਿ ਤੁਸੀਂ ਸਾਡੇ ਜਾਂ ਜਿਹੜੀਆਂ ਮੰਗਾਂ ਸੀ ਸਾਡੇ ਨਾਲ ਵਾਅਦੇ ਕੀਤੇ ਸੀ ਉਹ ਉਹਨਾਂ ਦੇ ਉੱਪਰ ਤੁਸੀਂ ਖਰੇ ਨਹੀਂ ਉਤਰੇ, ਅਸੀਂ ਤੁਹਾਨੂੰ ਪਿੰਡਾਂ 'ਚ ਨਹੀਂ ਵੜਨ ਦਿੰਦੇ। ਇੱਕ ਪਾਸੇ ਇਹ ਪਿੰਡਾਂ ਦੀ ਰਿਐਲਿਟੀ ਹੈ, ਦੂਜੇ ਪਾਸੇ ਬੀਜੇਪੀ ਦੇ ਵਿੱਚ ਵੱਡੇ ਜਿਹੜੇ ਲੋਕ ਨੇ ਉਹ ਸ਼ਾਮਲ ਵੀ ਹੋ ਰਹੇ ਨੇ। ਹਰ ਰੋਜ਼ ਇੱਕ ਵੱਡਾ ਚਿਹਰਾ ਜਿਹੜਾ ਹੈਗਾ ਉਹ ਬੀਜੇਪੀ ਪਾਰਟੀ ਦੇ ਵਿੱਚ ਸ਼ਾਮਲ ਹੋ ਜਾਂਦਾ ਜਾ ਕੇ, ਉਹ ਬਾਅਦ 'ਚ ਲਵਾਂਗੇ ਆਪਾਂ ਬੀਜੇਪੀ ਦੇ ਵਿੱਚ ਜਾਣਾ ਵੱਡੇ ਲੀਡਰਾਂ ਦਾ। ਤੇ ਉਸ ਤੋਂ ਪਹਿਲਾਂ ਜਿਹੜਾ ਪਿੰਡਾਂ ਦੇ ਵਿੱਚ ਜਿਸ ਤਰੀਕੇ ਦੇ ਨਾਲ ਬੀਜੇਪੀ ਨੂੰ ਟਰੀਟ ਕੀਤਾ ਜਾ ਰਿਹਾ ਡਾਕਟਰ ਸਾਹਿਬ, ਉਹ ਤੁਹਾਡੇ ਕੋਲੋਂ ਅਸੀਂ ਜਾਣਕਾਰੀ ਲੈ ਕੇ ਦਰਸ਼ਕਾਂ ਤੱਕ ਪਹੁੰਚਾਵਾਂਗੇ। ਜੀ ਡਾਕਟਰ ਸਾਹਿਬ।
ਭੰਗੂ ਸਾਹਿਬ, ਜੇ ਅਸੀਂ ਦੇਖੀਏ ਸਾਡਾ ਸੰਵਿਧਾਨ ਇਹ ਕਹਿੰਦਾ ਹੈ ਕਿ ਹਰੇਕ ਨੂੰ ਆਪਦੀ ਗੱਲ ਕਹਿਣ ਦਾ ਹੱਕ ਹੈ ਤੇ ਉਹ ਹੱਕ ਚੋਣਾਂ ਵੇਲੇ ਜ਼ਿਆਦਾ ਰਹਿਣਾ ਚਾਹੀਦਾ, ਇਹ 'ਚ ਕੋਈ ਸ਼ੱਕ ਨਹੀਂ ਹੈ। ਪਰ ਹੱਕ ਦੇ ਨਾਲ ਨਾਲ ਇੱਕ ਫਰਜ਼ ਹੁੰਦਾ ਹੈ। ਜੇ ਤੁਸੀਂ ਇਕੱਲੇ ਆਪਦੇ ਹੱਕਾਂ ਦੀ ਗੱਲ ਕਰੀ ਜਾਓ ਤੇ ਫਰਜ਼ ਨਾ ਨਿਭਾਓ, ਖਾਸ ਕਰਕੇ ਜਦ ਤੁਸੀਂ ਤਾਕਤ 'ਚ ਹੋਵੋ ਉਦੋਂ ਬਿਲਕੁਲ ਹੀ ਫਰਜ਼ ਨਾ ਨਿਭਾਓ, ਤਾਂ ਫਿਰ ਤੁਹਾਡਾ ਹੱਕ ਵੀ ਮਾਰਿਆ ਜਾਂਦਾ ਹੈ। ਹੁਣ ਜਦ ਜਿਹੜੀ ਬੀਜੇਪੀ ਹੈ ਇਹ ਸਰਕਾਰ 'ਚ ਹੈ, ਕੇਂਦਰ 'ਚ, ਇਹਨੇ ਆਪਦਾ ਫਰਜ਼ ਨਿਭਾਇਆ ਨਹੀਂ।
ਇਹਨੇ ਫਰਜ਼ ਕਿਸੇ ਤਰ੍ਹਾਂ ਵੀ ਨਹੀਂ ਨਿਭਾਇਆ, ਚਾਹੇ ਲੋਕਾਂ ਦੇ ਏਕੇ ਦੀ ਗੱਲ ਹੈ, ਚਾਹੇ ਕਿਸਾਨਾਂ ਨਾਲ ਸਮਝੌਤੇ ਦੀ ਗੱਲ ਹੈ, ਚਾਹੇ ਕਿਸਾਨਾਂ ਦੀਆਂ ਸਮਝੌਤਾ ਨਾ ਵੀ ਹੋਵੇ ਕਿਸਾਨਾਂ ਦੀ ਸਮੱਸਿਆਵਾਂ ਦੀ ਗੱਲ ਹੈ, ਚਾਹੇ ਉਹ ਲਖੀਮਪੁਰ ਖੀਰੀ ਵਾਲਾ ਮਾਮਲਾ ਹੈ, ਚਾਹੇ ਹੁਣ ਇਹ ਸ਼ੰਭੂ ਬਾਰਡਰ ਤੇ ਆਪਣਾ ਅਹ ਖਨੌਰੀ ਬਾਰਡਰ ਤੇ ਬੈਠੇ ਨੇ, ਜੋ ਕੁਛ ਉੱਥੇ ਇਹਨਾਂ ਨੇ ਸਰਕਾਰ ਨੇ, ਕਿਉਂਕਿ ਬੀਜੇਪੀ ਦੀ ਸਰਕਾਰ ਹਰਿਆਣੇ 'ਚ, ਪੰਜਾਬ ਵਾਲੀ ਸਰਕਾਰ ਨੇ ਤਾਂ ਕੁਛ ਨਹੀਂ ਕਰਿਆ ਇੰਨਾ ਨੈਗੇਟਿਵ ਜਿੰਨਾ ਉਹਨੇ ਹਰਿਆਣੇ ਨੇ ਤਾਂ ਨੈਗੇਟਿਵ ਹੀ ਨੈਗੇਟਿਵ ਕਰਿਆ। ਇੱਕ ਤਾਂ ਸਾਡਾ ਨੌਜਵਾਨ ਸ਼ਹੀਦ ਵੀ ਕਰਤਾ ਕਿਸਾਨ, ਤੇ ਬਾਕੀ ਜਿਹੜੇ ਹੋਏ ਨੇ ਉਹ ਭਾਵੇਂ ਤਕਨੀਕੀ ਤੌਰ ਤੇ ਕਹੀ ਜਾਂਦੇ ਨਹੀਂ ਜੀ ਆਹ ਹੋ ਗਿਆ ਸੀ, ਉਹ ਹੋ ਗਿਆ ਸੀ, ਅਸਲ 'ਚ ਉਹ ਵੀ ਆਕਸੀਜਨ ਘਟਣ ਕਰਕੇ ਮਰੇ ਨੇ, ਕਿਉਂਕਿ ਜਦ ਇਹਨਾਂ ਨੇ ਇੰਨਾ ਧੂੰਆਂ ਕਰਤਾ, ਇੰਨੇ ਜ਼ਿਆਦਾ ਗੈਸ ਸੈੱਲ ਛੱਡਤੇ, ਬਲਕਿ ਜਿਹੜੇ ਕਹਿੰਦੇ ਨੇ ਵੀ ਇਹ ਐਕਸਪਾਇਰਡ ਸੀਗੇ, ਵੀ ਹੋ ਸਕਦਾ ਉਹਦੇ 'ਚ ਜ਼ਹਿਰਵਾ ਵੀ ਹੋ ਗਿਆ ਹੋਵੇ, ਇਹ ਕੋਈ ਵੱਡੀ ਗੱਲ ਨਹੀਂ ਹੈ। ਜਿੰਨਾ ਚਿਰ ਇਹ ਅਸਲ 'ਚ ਉਹਨਾਂ ਦੇ ਪੋਸਟਮਾਰਟਮ ਨਹੀਂ ਹੋਏ, ਜੇ ਪੋਸਟਮਾਰਟਮ ਹੁੰਦੇ ਬਲੱਡ ਟੈਸਟ ਦੇ ਵਿੱਚੋਂ ਆ ਜਾਣੀ ਸੀ ਵੀ ਇਹ ਗੈਸ ਸੀਗੀ ਇਹਦੇ ਵਿੱਚ, ਕਿਉਂਕਿ ਮਰਨ ਤੋਂ ਬਾਅਦ ਬਾਅਦ ਉਹ ਗੈਸ ਉੱਡਦੀ ਨਹੀਂ। ਸੋ ਇਸ ਕਰਕੇ ਇਹ ਇਹਨਾਂ ਨੇ ਕਾਫੀ, ਈਵਨ ਡੱਲੇਵਾਲ ਸਾਹਿਬ ਏਡੇ ਵੱਡੇ ਲੀਡਰ ਨੇ, ਉਹਨਾਂ ਨੂੰ ਵੀ ਹਸਪਤਾਲ ਦਾਖਲ ਹੋਣਾ ਪਿਆ ਸਾਹ ਦੇ ਕਰਕੇ। ਸੋ ਇਹ ਜਿਹੜਾ ਜਦ ਉਹਨਾਂ ਨੇ ਇੰਨਾ ਕੁਛ ਕਰਤਾ, ਅੱਗੇ ਨਹੀਂ ਲੰਘਣ ਦਿੱਤਾ। ਹੁਣ ਹਰਿਆਣੇ ਚੋਂ ਜਾਣਾ ਤਾਂ ਸਾਡਾ ਅਧਿਕਾਰ ਸੀ ਨਾ। ਸੋ ਜਦ ਸਾਡੇ ਹੱਕ ਨੂੰ ਉਹਨਾਂ ਨੇ ਬਿਲਕੁਲ ਹੀ ਕੁਚਲਤਾ, ਐਡੇ ਐਡੇ ਬੈਰੀਕੇਡ ਲਾਤੇ, ਕਿਸਾਨ ਤਾਂ ਸ਼ਾਂਤਮਈ ਰਹੇ ਨੇ, ਆਪਣੇ ਸਾਹਮਣੇ ਆ ਸਾਰਾ ਕੁਛ। ਤੇ ਵੱਧ ਤੋਂ ਵੱਧ ਉਹਨਾਂ ਨੇ ਕੀ ਕਰਿਆ, ਜੇ ਟੀਅਰ ਗੈਸ ਸਾਡਾ ਇੱਧਰ ਆ ਰਿਹਾ ਉਹਨੂੰ ਚੁੱਕ ਕੇ ਦੂਜੇ ਪਾਸੇ ਸੁੱਟਿਆ, ਇਸ ਤੋਂ ਅੱਗੇ ਨਹੀਂ ਉਹ ਟੱਪੇ। ਉਹਨਾਂ ਨੇ ਪੰਜਾਬ 'ਚ ਆ ਕੇ ਸਾਡੇ ਤੇ ਗੋਲੀਆਂ ਚਲਾਈਆਂ ਨੇ, ਚਿਟਕਪੀਏ ਬੰਦਿਆਂ ਦੇ ਵਿੱਚ, ਕੋਈ ਕਹਿੰਦਾ ਆਰ ਐਸ ਐਸ ਦੇ ਸੀ, ਕੋਈ ਕਹਿੰਦਾ ਪੁਲਿਸ ਸੀ, ਜਿਹੜੇ ਵੀ ਆਏ ਉਹ ਸਾਡੇ ਨੌਜਵਾਨ ਨੂੰ ਫੜ ਕੇ ਲੈ ਗਏ। ਇੱਕ ਨੂੰ ਪੀਜੀਆਈ ਦਾਖਲ ਕਰੀਏ, ਪੀਜੀਆਈ ਐਮ ਐਸ ਰੋਹਤਕ 'ਚ ਦਾਖਲ ਕਰੀ ਰੱਖਿਆ, ਸਾਨੂੰ ਦੱਸਿਆ ਤੱਕ ਨਹੀਂ। ਉਹਦਾ ਬਾਅਦ ਚ ਰੌਲਾ ਪੈ ਗਿਆ ਤਾਂ ਜਾ ਕੇ ਹਾਈ ਕੋਰਟ ਦੇ ਵਿੱਚ ਜਾਣ ਨਾਲ ਉਹ ਨੌਜਵਾਨ ਨੂੰ ਪੀਜੀਆਈ 'ਚ ਲਿਆਂਦਾ ਗਿਆ ਇੱਥੇ ਚੰਡੀਗੜ੍ਹ 'ਚ, ਤਾਂ ਉਹ ਬਚਿਆ, ਨਹੀਂ ਸ਼ਾਇਦ ਉਹਦੀ ਜਾਨ ਵੀ ਨਾ ਬਚਦੀ। ਸੋ ਜਿਹੋ ਜਿਹਾ ਜੇ ਹੋਰ ਪਤਾ ਨਹੀਂ ਕਿੰਨਿਆਂ ਨਾਲ ਇਹਨਾਂ ਨੇ, ਕਿਉਂਕਿ ਜਦ ਇੱਕ ਇਕੱਠ ਹੁੰਦਾ ਉੱਥੇ ਇਹ ਵੀ ਨਹੀਂ ਪਤਾ ਹੁੰਦਾ ਵੀ ਕਿਹੜੇ ਕਿਹੜੇ ਲੋਕ ਗਏ ਹੋਏ ਸੀ ਤੇ ਕਿੰਨੇ ਲੋਕ ਗਏ ਸੀ, ਕਿਉਂਕਿ ਉੱਥੇ ਕਿਹੜਾ ਕੋਈ ਹਾਜ਼ਰੀ ਲੱਗਦੀ ਹੈ ਵੀ ਭਾਈ ਆਪਾਂ ਲੱਭ ਲਾਂਗੇ। ਇਸ ਕਰਕੇ ਕਾਫੀ ਸਾਰਾ ਜਿਹੜਾ ਜ਼ੁਲਮ ਜ਼ਿਆਦਾ ਹੋਇਆ ਤਾਂ ਇਹ ਅੱਤ ਹੋਣ ਦੇ ਨਾਲ, ਹਾਲਾਂਕਿ ਉੱਥੇ ਤਿੰਨ ਚਾਰ ਜਥੇਬੰਦੀਆਂ ਹੀ, ਇੱਕ ਸੰਯੁਕਤ ਕਿਸਾਨ ਮੋਰਚਾ ਨਾਨ ਪੋਲੀਟੀਕਲ ਜਿਹੜਾ ਕਹਿੰਦਾ ਗੈਰ ਰਾਜਨੀਤਿਕ ਉਹ ਕਰ ਰਿਹਾ, ਦੂਜਾ ਇਹ ਕਿਸਾਨ ਮਜ਼ਦੂਰ ਜਿਹੜਾ ਮੋਰਚਾ ਉਹ ਕਰ ਰਿਹਾ। ਪਹਿਲਾਂ ਉਹ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਸੀ, ਹੁਣ ਉਹ ਕਿਸਾਨ ਮਜ਼ਦੂਰ ਮੋਰਚਾ ਬਣਿਆ ਹੋਇਆ।
ਜੀ
ਸੋ ਪਰ ਜਿਹੜਾ ਇਹ ਰੋਸ ਹੈ ਕਿ ਕਿਸਾਨਾਂ ਨਾਲ ਸਾਡੇ ਨਾਲ ਧੱਕਾ ਹੋਇਆ, ਇਸ ਗੱਲ ਦੇ ਬਾਵਜੂਦ ਕਿ ਉਹਨਾਂ ਦੀ ਮੋਰਚੇ 'ਚ ਸ਼ਾਮਲ ਨਹੀਂ ਹੈਗੇ ਸਿੱਧੇ ਇਸ 'ਚ ਖਨੌਰੀ ਔਰ ਇਹਦੇ ਉੱਤੇ ਸ਼ੰਭੂ ਦੇ ਉੱਤੇ, ਸਾਰੀ ਕਿਸਾਨੀ 'ਚ ਹੀ ਰੋਸ ਹੈ।
ਜੀ ਜੀ
ਇਹ ਜਿਹੜਾ ਉਹਨਾਂ ਨੂੰ ਪਿੰਡਾਂ 'ਚ ਨਾ ਆਉਣ ਦੇਣ ਦਾ, ਬਲਕਿ ਮੈਂ ਕਹਾਂਗਾ ਕਿ ਕਿਸਾਨਾਂ ਨੇ ਸਰਕਾਰ ਨਾਲੋਂ, ਬੀਜੇਪੀ ਦੀ ਸਰਕਾਰ ਨਾਲੋਂ, ਐਨਡੀਏ ਦੀ ਸਰਕਾਰ ਨਾਲੋਂ ਬਿਹਤਰ ਫੈਸਲਾ ਕਰਿਆ, ਜੋ ਤੁਸੀਂ ਆਪ ਹੀ ਦੱਸਿਆ ਤੇ ਮੈਨੂੰ ਵੀ ਪਤਾ ਵੀ ਇਹੀ ਕਰਿਆ ਕਿ ਅਸੀਂ ਉਹਨਾਂ ਨੂੰ ਆਉਣ ਨਹੀਂ ਦਿਆਂਗੇ, ਅਸੀਂ ਸ਼ਾਂਤਮਈ ਰਹਾਂਗੇ, ਅਸੀਂ ਕਾਲੀਆਂ ਝੰਡੀਆਂ ਦਿਖਾਵਾਂਗੇ, ਅਸੀਂ ਉਹਨਾਂ ਨੂੰ ਸਵਾਲ ਕਰਾਂਗੇ।
ਜੀ
ਤੇ ਜਿਹੜੀ ਸਰਕਾਰ ਸੀ, ਸਰਕਾਰ ਨੇ ਤੇ ਗੱਲ ਹੀ ਨਹੀਂ ਕਰੀ ਵੀ ਅਸੀਂ ਕਿਸਾਨਾਂ ਨਾਲ ਸਵਾਲ ਕਰਾਂਗੇ, ਉਹ ਤਾਂ ਕਹਿੰਦੇ ਅਸੀਂ ਲੰਘਣ ਨਹੀਂ ਦੇਣਾ, ਲਾਓ ਜ਼ੋਰ।
ਅਸੀਂ ਤਾਂ ਗੋਲੀਆਂ ਚਲਾਵਾਂਗੇ। ਉਹਨਾਂ ਤਾਂ ਇੱਥੇ ਤੱਕ ਪਹੁੰਚ ਗਏ ਨਾ।
ਜੀ
ਇਸ ਕਰਕੇ ਕਿਸਾਨ ਜ਼ਿਆਦਾ ਡਿਸਿਪਲਿਨ 'ਚ ਰਹਿ ਰਹੇ ਨੇ, ਕਿਸਾਨ ਜ਼ਿਆਦਾ ਤਹੱਮਲ 'ਚ ਰਹਿ ਰਹੇ ਨੇ। ਜਿਨ੍ਹਾਂ ਨੂੰ ਕਿਹਾ ਜਾਂਦਾ ਵੀ ਇਹ ਤਾਂ ਪਤਾ ਨਹੀਂ ਅਨਪੜ੍ਹ ਨੇ ਜੀ, ਇਹ ਤਾਂ ਆਈਂ ਭੀੜ ਤੰਤਰ ਨੇ ਜੀ, ਭੀੜ ਤੰਤਰ ਅੱਜ ਸਰਕਾਰ ਬਣਾ ਰਹੀ। ਸਰਕਾਰ ਇਕੱਲੇ ਕਿਸਾਨਾਂ 'ਚ ਹੀ ਨਹੀਂ ਬਣਾ ਰਹੀ, ਕਿਸਾਨਾਂ 'ਚ ਵੀ ਇਹਨਾਂ ਨੇ ਜਥੇਬੰਦੀਆਂ ਨੂੰ ਤੋੜਨ ਦੀ ਕੋਸ਼ਿਸ਼ ਕਰੀ, ਪਤਾ ਨਹੀਂ ਕਿੰਨੇ ਨੇ ਚਾਰ ਚਾਰ ਦੀਆਂ ਊਂ ਹੀ ਹਵਾਈ ਜਥੇਬੰਦੀਆਂ ਰਾਤੋਂ ਰਾਤ ਬਣਾਉਣੀਆਂ ਸ਼ੁਰੂ ਕਰਤੀਆਂ।
ਜੀ
ਤੇ ਜਦ ਅਸੀਂ ਦੇਖਦੇ ਹਾਂ ਉਸੇ ਸਰਕਾਰ ਦੇ ਵਿੱਚ ਇੱਕ ਪਾਸੇ ਇਹ ਕਰਿਆ, ਦੂਜੇ ਪਾਸੇ ਜਿਹੜਾ ਤੁਸੀਂ ਦੇਖਦੇ ਹੋ ਕਿ ਤੋੜ ਭੰਨ ਦੇਸ਼ ਦੇ ਵਿੱਚ ਪੂਰੀ ਤਰ੍ਹਾਂ ਦੀ ਜਿਹੜੀ ਜ਼ਿੰਮੇਵਾਰੀ ਹੈ ਉਹ ਤੋੜ ਭੰਨ ਸਭ ਤੋਂ ਜ਼ਿਆਦਾ ਜੇ ਕੋਈ ਕਰ ਰਿਹਾ ਹੈ ਤਾਂ ਉਹ ਬੀਜੇਪੀ ਦੇ ਜਿਹੜੇ ਸਮਰਥਨ ਵਾਲੇ ਕਰ ਰਹੇ ਨੇ। ਮਨੀਪੁਰ ਦਾ ਜੇ ਅਸੀਂ ਹਾਲ ਦੇਖੀਏ ਤਾਂ ਸਾਨੂੰ ਪਤਾ ਵੀ ਉਹ ਕਿਹਨੇ ਕਰਿਆ, ਕੋਈ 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 ਸਧਾਰਨ ਬੰਦਿਆਂ ਨੇ ਜਾਂ ਕਿਸੇ ਹੋਰ ਪੋਲੀਟੀਕਲ ਪਾਰਟੀ ਨੇ ਨਹੀਂ ਕਰਿਆ। ਤੇ ਉਹਦੇ ਉੱਤੇ ਵੀ ਇਹ ਉਹ ਜੀ ਸੰਜੇ ਖਲੀ 'ਚ ਕੀ ਹੋਇਆ ਜੀ, ਉਹ ਫਲਾਣਾ ਕੀ ਹੋਇਆ, ਉੱਥੇ ਹੋਇਆ ਮਾੜਾ ਹੋਇਆ, ਪਰ ਜੋ ਮਨੀਪੁਰ 'ਚ ਹੋਇਆ ਉਹਦਾ ਤਾਂ ਕੋਈ ਹਾਲਤ ਨਹੀਂ। ਚੋਣਾਂ ਵੇਲੇ ਵੀ ਆਪਾਂ ਨੂੰ ਪਤਾ ਹੀ ਹੈ ਉੱਥੇ ਅੱਗ ਜਣੀ, ਹੋਰ ਕਿੰਨੀਆਂ ਘਟਨਾਵਾਂ, ਕਿੰਨੀ ਵਾਇਲੈਂਸ ਹੋਈ ਹੈ। ਇਹ ਦੂਜੀ ਗੱਲ ਵੀ ਲੋਕਾਂ ਨੂੰ ਇਨਸਾਫ ਨਾ ਦੇਣ ਦਾ ਇੱਕ ਹੋਰ ਨਵਾਂ ਜਿਹੜਾ ਸਾਡੇ ਸਾਹਮਣੇ ਆਉਂਦਾ ਹੈ। ਕਿਸਾਨ ਵਿਚਾਰੇ ਤਾਂ ਜੀ ਉਹਨਾਂ ਨੂੰ ਇਹੀ ਕਹਿ ਰਹੇ ਨੇ ਅਸੀਂ ਪਿੰਡਾਂ 'ਚ ਨਹੀਂ ਵੜਨ ਦੇਣਾ, ਅੰਡੇ ਇਹਦੇ ਆਪਣਾ ਉਸਦੇ ਛੇ ਜ਼ਿਲ੍ਹਿਆਂ ਦੇ ਵਿੱਚ ਚਾਰ ਲੱਖ ਵੋਟ ਅਰੁਣਾਚਲ ਦੇ ਵਿੱਚ ਉਹ ਪਾਈ ਹੋਈ ਨਹੀਂ। ਉਹ ਜਿਹੜੀ ਚਾਰ ਲੱਖ ਵੋਟ ਨਹੀਂ ਪਾਈ, ਉਹ ਇਸ ਕਰਕੇ ਨਹੀਂ ਪਾਈ ਕਿ ਜੀ ਅਸੀਂ ਤੁਹਾਨੂੰ ਆਖਿਆ ਸੀ ਸਾਡਾ ਜਿਹੜਾ ਹੈਗਾ ਆਪਣਾ ਪੂਰਬੀ ਫਰੰਟੀਅਰ ਸਰਹੱਦੀ ਇਲਾਕਾ ਵੱਖਰਾ ਬਣਾਓ ਛੇ ਜ਼ਿਲ੍ਹਿਆਂ ਦਾ, ਉਹਦੇ 'ਚ ਸਾਨੂੰ ਥੋੜ੍ਹੀ ਖੁਦ ਮੁਖਤਿਆਰੀ ਦਿਓ, ਔਰ ਤੁਸੀਂ ਵਾਅਦਾ ਕਰਿਆ ਸੀ ਕਿ ਅਸੀਂ ਦਿਆਂਗੇ, ਉਹ ਦਿੱਤੀ ਨਹੀਂ। ਸੋ ਵਾਅਦਾ ਖਿਲਾਫੀ ਜਦ ਕੇਂਦਰ ਸਰਕਾਰ ਕਰਦੀ ਹੈ, ਜਦ ਲੋਕਾਂ ਦੇ ਜਮਹੂਰੀ ਹੱਕ ਹੁੰਦੇ ਨੇ ਉਹਨਾਂ ਦੇ ਉੱਤੇ ਹਮਲਾ ਹੁੰਦਾ ਹੈ, ਤੇ ਉਹ ਹਮਲਾ ਕਿਸਾਨੀ ਦੇ ਉੱਤੇ ਹੋਇਆ ਹੋਇਆ ਹੈ, ਨਾਲ ਦੀ ਨਾਲ ਉਹ ਪੰਜਾਬ ਦੇ ਜਾਂ ਸੂਬਿਆਂ ਦੇ ਜਿਹੜੇ ਹੱਕ ਨੇ ਉਹਨਾਂ ਤੇ ਵੀ ਹੋਇਆ ਹੋਇਆ। ਜਦ ਇੱਕ ਹੁਕਮਰਾਨ ਡੰਡਾ ਲੈ ਕੇ ਤੁਰ ਪਏ ਤੇ ਫਿਰ ਲੋਕ ਉਹਦੇ ਵਿੱਚ ਆਪਣੇ ਆਪ ਰੋਕਣ ਦੇ ਵਿੱਚ ਉਹਨਾਂ ਦਾ ਵੀ ਜਿਹੜਾ ਮੈਂ ਕਹਾਂਗਾ ਨੈਤਿਕ ਹੱਕ ਬਣ ਜਾਂਦਾ ਹੈ ਕਿ ਭਾਈ ਤੁਸੀਂ ਸਾਨੂੰ ਨਹੀਂ ਲੰਘਣ ਦਿੰਦੇ, ਅਸੀਂ ਤੁਹਾਨੂੰ ਕਿਉਂ ਲੰਘਣ ਦਈਏ। ਇਹ ਤਾਂ ਆਮ ਜਵਾਕ ਹੀ ਉਹ ਕਹਿੰਦਾ ਚੰਗਾ ਜੇ ਤੇਰੀ ਤੂੰ ਆਪਦੀ ਬੀਹੀ ਚੋਂ ਨਹੀਂ ਮੈਨੂੰ ਲੰਘਣ ਦਿੰਦਾ, ਮੈਂ ਤੈਨੂੰ ਆਪਦੀ ਬੀਹੀ ਚੋਂ ਨਹੀਂ ਲੰਘਣ ਦਿੰਦਾ। ਇਹ ਤਾਂ ਕੋਈ ਇਹ ਤਾਂ ਕਹਿੰਦੇ ਨੇ ਵੀ ਬਰਾਬਰ ਦਾ ਨਿਉਂਦਾ ਪਾਉਣਾ, ਇੱਕੀਆਂ ਦੇ ਇਕੱਤੀ ਪਾਉਣੇ, ਤਾਂ ਆਮ ਹੀ ਗੱਲ ਹੈ। ਤੇ ਇਹਨਾਂ ਨੇ ਜੋ ਕੁਛ ਵੀ ਕਰਿਆ ਲੋਕਾਂ ਨੂੰ, ਦੇਸ਼ ਦਿਆਂ ਨੂੰ, ਦੇਸ਼ ਦੇ ਨਾਗਰਿਕ ਰਹਿਣ ਦੀ ਬਜਾਏ ਇੱਕ ਦੂਜੇ ਦੇ ਨਾਲ ਉਹਦੇ ਉਲਟ ਖੜਾ ਕਰਿਆ, ਜਥੇਬੰਦੀਆਂ ਨੂੰ ਤੋੜਨ ਦੀ ਕੋਸ਼ਿਸ਼ ਕਰੀ ਹੈ। ਉਹਦੇ ਵਿੱਚ ਕਿਸਾਨਾਂ ਨੇ ਜ਼ਿਆਦਾ ਤਹੱਮਲ ਨਾਲ ਇੱਕੋ ਹੀ ਰੋਸ ਜਤਾ ਰਹੇ ਨੇ ਕਿ ਤੁਸੀਂ ਸਾਨੂੰ ਨਹੀਂ ਲੰਘਣ ਦਿੱਤਾ, ਅਸੀਂ ਤੁਹਾਨੂੰ ਆਪਦੇ ਪਿੰਡ 'ਚ ਨਹੀਂ ਆਉਣ ਦਿੰਦੇ ਔਰ ਸ਼ਾਂਤਮਈ ਕਰਾਂਗੇ। ਜੇ ਕਿਤੇ ਜਿਵੇਂ ਤੁਸੀਂ ਦੱਸਿਆ ਕਿਤੇ ਗੱਲ ਹੋ ਵੀ ਗਈ, ਫਰਜ਼ ਕਰੋ ਵੀ ਚਲੋ ਬੈਠ ਕੇ ਦੋ ਤੇਰੀ ਗੱਲ ਕਰਨੀ, ਉੱਥੇ ਅਸੀਂ ਪੋਸਟਰ ਦੇ ਕੇ ਉਹ ਤੋਂ ਸਵਾਲ ਪੁੱਛਾਂਗੇ। ਉਹ ਸਵਾਲ ਪੁੱਛਣ ਤਾਂ ਵੈਸੇ ਹੀ ਹੱਕ ਹੈ। ਉਹ ਤਾਂ ਮੈਂ ਕਹਿੰਦਾ ਇਕੱਲੇ ਬੀਜੇਪੀ ਨੂੰ ਕੀ ਪੁੱਛਣਾ, ਤਾਂ ਸਾਰਿਆਂ ਨੂੰ ਪੁੱਛਣੇ ਚਾਹੀਦੇ ਨੇ ਸਵਾਲ।
ਉਹ ਤਾਂ ਹਰੇਕ ਪਾਰਟੀ ਨੂੰ ਪੁੱਛਣੇ ਚਾਹੀਦੇ ਨੇ। ਜੇ ਉਹ ਸਵਾਲ ਨਹੀਂ ਪੁੱਛਣੇ, ਕੋਈ ਹੋਰ ਸਵਾਲ ਪੁੱਛ ਲੈਣ, ਜਾਂ ਇਹ ਪੁੱਛਣਾ ਤੁਸੀਂ ਕੀ ਕਰੋਗੇ ਇਹਨਾਂ ਮੰਗਾਂ ਤੇ, ਤੁਸੀਂ ਕੀ ਕਰੋਗੇ ਸਾਡੇ ਨੌਕਰੀ ਦਾ, ਰੁਜ਼ਗਾਰ ਦਾ। ਹੁਣ ਆਹ ਜਿਹੜਾ ਸੀ ਐਸ ਡੀ ਐਸ ਦਾ ਸਰਵੇ ਹੋਇਆ ਸੀ, ਉਹ ਦੋ ਗੱਲਾਂ ਤਾਂ ਸਿੱਧੀਆਂ ਸਾਹਮਣੇ ਆਈਆਂ ਨੇ ਸਭ ਦੇ, ਭ੍ਰਿਸ਼ਟਾਚਾਰ ਤੇ ਆਪਣਾ ਰੁਜ਼ਗਾਰ। ਉਹਦੇ ਉੱਤੇ ਤਾਂ ਸਾਰਿਆਂ ਨੂੰ ਪੁੱਛਣ ਦੀ ਲੋੜ ਹੈ ਵੀ ਭਾਈ ਭ੍ਰਿਸ਼ਟਾਚਾਰ ਤੇ ਰੁਜ਼ਗਾਰ ਤੇ ਤੁਸੀਂ ਕੀ ਕਰੋਗੇ।
ਬਿਲਕੁਲ
ਸੋ ਇਸ ਕਰਕੇ ਮੈਨੂੰ ਐਂ ਲੱਗਦਾ ਹੈ ਵੀ ਕਿਸਾਨ ਕਹਿੰਦੇ ਮਰਦਾ ਅੱਕ ਚੱਬਣ ਵਾਲੀ ਗੱਲ ਹੈ, ਕਿਸਾਨਾਂ ਨੇ ਕੋਈ ਜ਼ਿਆਦਤੀ ਨਹੀਂ ਕਰ ਰਹੇ, ਉਹਨਾਂ ਦੀ ਮਜਬੂਰੀ ਹੈ। ਮਜਬੂਰੀ ਦੇ ਵਿੱਚ ਜਿਹੜਾ ਕਮਜ਼ੋਰ ਧਿਰ ਹੁੰਦੀ ਹੈ ਨਾ, ਉਹ ਤਾਂ ਰੋਸ ਹੀ ਕਰ ਸਕਦੀ ਹੈ। ਜਵਾਕ ਨੂੰ ਅਸੀਂ ਕੁਛ ਲੈ ਕੇ ਨਹੀਂ ਦਿੰਦੇ, ਉਹ ਕਹਿੰਦਾ ਚੰਗਾ ਮੈਂ ਰੋਟੀ ਨਹੀਂ ਖਾਂਦਾ, ਗੁੱਸੇ 'ਚ ਬਹਿ ਜਾਂਦਾ ਹੈ। ਹੂੰ ਤੇ ਉਹ ਵਿਚਾਰੇ ਕਿਸਾਨ ਇੰਨਾ ਵੀ ਨਾ ਕਰਨ। ਮੈਂ ਇੱਕ ਛੋਟੀ ਜਿਹੀ ਉਦਾਹਰਨ ਦੇ ਕੇ ਆਪਣੀ ਗੱਲ ਖਤਮ ਕਰਦਾ ਇਹ ਹਿੱਸੇ, ਫਿਰ ਤੁਸੀਂ ਸਵਾਲ ਕਰ ਲਿਓ। ਮੇਰੀਆਂ ਨਾ ਦੋ ਬੇਟੀਆਂ ਨੇ, ਇੱਕ ਬੇਟੀ ਤਾਂ ਬੜੀ ਉਹ ਡੈਸ਼ਿੰਗ ਹੈ, ਇੱਕ ਨਾ ਬੜੀ ਚੁੱਪਚਾਪ ਰਹਿੰਦੀ ਸੀ, ਆਪਦਾ ਪੜ੍ਹਾਈ ਕਰਦੀ ਆ, ਉਹ ਅੱਜ ਕੱਲ੍ਹ ਡਿਫੈਂਸ 'ਚ ਹੈ, ਤੇ ਦੂਜੀ ਨਾਲ ਤੇ ਉਹ ਜਿਹੜੀ ਛੋਟੀ ਸੀ ਉਹ ਇੱਕ ਦਿਨ ਉਹ ਵੀ ਮੇਰੇ ਨਾਲ ਗੁੱਸੇ ਹੋ ਗਈ, ਮੈਂ ਕੁਛ ਕਹਿ ਤਾ ਸ਼ਾਇਦ ਗੁੱਸੇ ਹੋ ਗਈ। ਮੈਂ ਉਹਨੂੰ ਕਿਹਾ, ਮੈਂ ਕਿਹਾ ਪ੍ਰਗਤੀ ਤੂੰ ਵੀ ਗੁੱਸੇ ਹੋ ਗਈ? ਮੈਨੂੰ ਕਹਿੰਦੀ ਪਾਪਾ ਮੈਨੂੰ ਗੁੱਸੇ ਹੋਣ ਦਾ ਵੀ ਅਧਿਕਾਰ ਨਹੀਂ। ਮੈਨੂੰ ਸੱਚਮੁੱਚ ਲੱਗਿਆ ਵੀ ਹਾਂ ਯਾਰ ਇਹਨੂੰ ਤਾਂ ਕਦੇ ਅਸੀਂ ਰਾਈਟ ਹੀ ਨਹੀਂ ਦਿੱਤਾ। ਅਸੀਂ ਕਹਿੰਦੇ ਲੋਕਾਂ ਨੂੰ ਰਾਈਟ ਮਿਲਣਾ ਚਾਹੀਦਾ ਹੈ, ਅਸੀਂ ਤਾਂ ਇਹ ਟੇਕਨ ਫਾਰ ਗ੍ਰਾਂਟਡ ਹੀ ਲੈ ਲਿਆ ਵੀ ਇਹਨੇ ਤਾਂ ਕੁਛ ਕਹਿਣਾ ਹੀ ਨਹੀਂ, ਇਹ ਤਾਂ ਇਹਨੂੰ ਹੱਕ ਹੈ। ਸੋ ਬੰਦੇ ਨੂੰ ਗੁੱਸੇ ਹੋਣ ਦਾ, ਰੁੱਸਣ ਦਾ, ਯਾਨੀ ਕਿ ਗੁੱਸੇ ਹੋਣ ਦਾ ਮਤਲਬ ਇਹ ਨਹੀਂ ਵੀ ਉਹਨੇ ਕੋਈ ਸਾਨੂੰ ਅਪਸ਼ਬਦ ਬੋਲੇ ਜਾਂ ਹੋਰ, ਗੁੱਸੇ ਦਾ ਮਤਲਬ ਰੁੱਸ ਗਈ। ਤੇ ਉਹ ਰੁੱਸਣ ਦਾ ਵੀ ਜੇ ਉਹਨੂੰ ਅਧਿਕਾਰ ਨਹੀਂ ਹੈ ਵੀ ਚੰਗਾ ਜੀ ਮੈਂ ਨਹੀਂ ਤੁਹਾਡੇ ਨਾਲ ਗੱਲ ਕਰਨੀ, ਤੇ ਹੋਰ ਫਿਰ ਕੀ ਅਧਿਕਾਰ ਹੋਊਗਾ? ਇਦੋਂ ਵੱਡਾ ਤਾਂ ਸ਼ਾਂਤਮਈ ਅਧਿਕਾਰ ਕੋਈ ਹੋਰ ਨਹੀਂ। ਸੋ ਕਿਸਾਨ ਸਰਕਾਰ ਨਾਲ ਰੁੱਸ ਰਹੇ ਨੇ, ਕੋਈ ਸਰਕਾਰ ਤੇ ਹਮਲਾ ਨਹੀਂ ਕਰ ਰਹੇ, ਕਿਉਂਕਿ ਕਮਜ਼ੋਰ ਧਿਰ ਹੈ, ਕਮਜ਼ੋਰ ਧਿਰ ਨੇ ਤਾਂ ਰੁੱਸਣਾ ਹੀ ਹੁੰਦਾ ਨਾ। ਸੋ ਇਹ ਰੋਸਾ ਸਰਕਾਰੀ ਧਿਰ ਨੂੰ ਦੇਖਣਾ ਚਾਹੀਦਾ ਹੈ। ਇਹ ਮਸਲੇ ਵੋਟਾਂ ਦੀ ਗੱਲ ਛੱਡੋ, ਪੈਂਦੀਆਂ ਨੇ ਨਹੀਂ ਪੈਂਦੀਆਂ, ਪਿੰਡਾਂ 'ਚ ਪ੍ਰਚਾਰ ਹੁੰਦਾ ਨਹੀਂ ਹੁੰਦਾ, ਉਹ ਵੱਖਰੀ ਗੱਲ ਹੈ। ਉਹ ਇਹਨਾਂ ਦੇ ਕਿਸਾਨਾਂ ਨਾਲ ਤਾਂ ਜੁੜਿਆ ਹੋਇਆ, ਪਰ ਸਰਕਾਰ ਵਾਸਤੇ ਕੋਈ ਵੱਡੀ ਗੱਲ ਨਹੀਂ ਹੁੰਦੀ। ਪਰ ਇਹਨਾਂ ਦਾ ਮਾਮਲਾ ਜ਼ਰੂਰ ਸੁਲਝਾਉਣਾ ਚਾਹੀਦਾ। ਔਰ ਕਿਸਾਨਾਂ ਦਾ ਜਿਹੜਾ ਐਡਾ ਵੱਡਾ ਮਾਮਲਾ ਹੈ, ਉਹਦੇ 'ਚ ਸਰਕਾਰ ਨੂੰ ਸਿਰਫ ਇੱਕ ਫੈਸਲਾ ਕਰਨ ਦੀ ਲੋੜ ਹੈ, ਉਹ ਮੈਨੂੰ ਲੱਗਦਾ ਨਹੀਂ ਕਰੇਗੀ। ਆਪਾਂ ਐਵੇਂ ਸੋਚੀ ਜਾਈਏ ਨਾ ਵੀ ਇਹ ਤਾਂ ਹੋ ਜਾਣਾ ਹੋ ਜਾਣਾ, ਉੱਠਦੇ ਬੁੱਲ੍ਹ ਵਾਲੀ ਗੱਲ, ਇਹ ਸਰਕਾਰ ਤਾਂ ਕਰੇਗੀ ਨਹੀਂ, ਕਿਉਂਕਿ ਜਿਹੜੀਆਂ ਕਿਸਾਨਾਂ ਦੀਆਂ ਮੰਗਾਂ ਨੇ ਅਸਲ 'ਚ, ਉਹ ਮੰਗਾਂ ਉਹਨਾਂ ਦੀ ਪੋਲਿਟਿਕਸ ਦੇ ਵੀ ਉਲਟ ਨੇ, ਉਹਨਾਂ ਦੀ ਆਰਥਿਕ ਨੀਤੀ ਦੇ ਵੀ ਉਲਟ ਨੇ। ਹੁਣ ਉਹ ਆਪਦੀ ਆਰਥਿਕ ਨੀਤੀ ਦੇ ਉਲਟ ਤੇ ਆਪਦੀਆਂ ਆਪਦੀ ਪੋਲਿਟਿਕਸ ਦੇ ਉਲਟ ਕਿਵੇਂ ਕਰ ਦੇਣਗੇ? ਜੇ ਉਹਨਾਂ ਨੇ ਲਖੀਮਪੁਰ ਖੀਰੀ ਦੇ ਵਿੱਚ ਜਿਹਦੇ ਉੱਤੇ ਦੋਸ਼ ਨੇ ਕਤਲ ਦੇ, ਉਹਦੇ ਬਾਪ ਨੂੰ ਸਟੇਟ ਮਿਨਿਸਟਰ ਬਣਾਈ ਰੱਖਿਆ ਕੇਂਦਰ 'ਚ, ਉਹ ਵੀ ਹੋਮ ਗ੍ਰਹਿ ਮੰਤਰਾਲੇ ਦਾ, ਤੇ ਫਿਰ ਉਹਨੂੰ ਹਟਾਉਣ ਦੀ ਮੰਗ ਤਾਂ ਪੂਰੀ ਨਹੀਂ ਕਰ ਸਕਦੇ ਉਹ, ਕਿ ਉਹਨਾਂ ਨੂੰ ਤਾਂ ਆਏਂ ਕੋਈ ਨਹੀਂ, ਫਿਰ ਕੀ ਹੋ ਗਿਆ ਜੇ ਮਾਰਤਾ, ਉਹ ਤਾਂ ਗਾਜਰ ਮੂਲੀ ਆ, ਕੱਟ ਤੱਕ ਤਾਂ ਕੱਟ ਤਾ। ਦੂਜਾ ਉਹ ਕਹਿੰਦੇ ਵੀ ਐਮ ਐਸ ਪੀ ਦੇ, ਉਹ ਕਹਿੰਦੇ ਐਮ ਐਸ ਪੀ ਦੇ ਕੇ ਤਾਂ ਫਿਰ ਇਹ ਫਸ ਜਾਣਗੇ, ਇਹਨਾਂ ਨੂੰ ਤਾਂ ਅਸੀਂ ਉਜਾੜਨਾ। ਇਹਨਾਂ ਨੇ ਕਾਨੂੰਨ ਤਾਂ ਵਾਪਸ ਲੈ ਲਏ, ਕਰਾ ਲਏ, ਪਰ ਜ਼ਮੀਨ ਤੇ ਤਾਂ ਅੱਖ ਸਾਡੀ ਅਜੇ ਵੀ ਹੈਗੀ ਹੈ। ਸੋ ਜਿਹੜੀ ਜ਼ਮੀਨ ਤੇ ਅੱਖ ਹੈ ਉਹ ਦੇਣੀ ਅੰਬਾਨੀ ਅਡਾਨੀ ਨੂੰ ਹੈ, ਕਾਰਪੋਰੇਟ ਨੂੰ ਦੇਣੀ ਹੈ, ਤੇ ਇਹਨਾਂ ਨੂੰ ਸਮਝੌਤਾ ਕਿਵੇਂ ਕਰਨਗੇ?
ਹੂੰ
ਇਹਨਾਂ ਨੂੰ ਤਾਂ ਐਵੇਂ ਹੀ ਝੂਠਾ ਲਾਲਚ ਦੇਣਗੇ, ਝੂਠਾ ਧੋਖਾ ਦੇਣ ਦੀ ਕੋਸ਼ਿਸ਼ ਕਰਨਗੇ। ਜਿਵੇਂ ਕਿ ਇੱਥੇ ਆ ਜਿਹੜੀ ਹੁਣ ਗੱਲਬਾਤ ਹੋਈ ਸੀ ਪਿੱਛੇ, ਪਿਊਸ਼ ਗੋਇਲ ਜੀ ਤੇ ਹੋਰ ਦੋ ਮੰਤਰੀ ਆ ਕੇ ਮੁੰਡਾ ਜੀ ਇਹਨਾਂ ਨੇ ਕਰੀ, ਤੇ ਉਹਦੇ ਵਿੱਚ ਵੀ ਆਪਾਂ ਦੇਖਿਆ ਹੀ ਹੈ, ਉਹਦੇ ਵਿੱਚ ਵੀ ਅੱਖਾਂ 'ਚ ਅੱਖਾਂ 'ਚ ਚੁੰਧਿਆ ਕੇ ਕੋਸ਼ਿਸ਼ ਕਰ ਰਹੇ ਸੀ ਕਿ ਅਸੀਂ ਠੇਕਾ ਖੇਤੀ ਲਾਗੂ ਕਰ ਦਈਏ। ਇਸ ਕਰਕੇ ਮੈਨੂੰ ਐਂ ਲੱਗਦਾ ਵੀ ਕਿਸਾਨਾਂ ਦਾ ਜਿਹੜਾ ਰੋਹ ਹੈ ਉਹ ਜਾਇਜ਼ ਹੈ, ਔਰ ਇਸ ਮਾਮਲੇ ਤੇ ਮੂੰਹ ਭਾਵੇਂ ਉਹ ਇੱਕ ਤੌਰ ਦੇ ਉੱਤੇ ਆਰਗੇਨਾਈਜੇਸ਼ਨ ਵੀ ਅੱਜ ਇਕੱਠੇ ਨਹੀਂ ਹੋਏ ਜਿਵੇਂ ਪਹਿਲਾਂ ਸੰਯੁਕਤ ਕਿਸਾਨ ਮੋਰਚਾ ਬਣਿਆ ਸੀ, ਪਰ ਇਹ ਮੰਗ ਦੇ ਉੱਤੇ ਵਿਰੋਧ ਕਰਨ ਦੇ ਉੱਤੇ ਸਾਰੇ ਕਿਸਾਨ ਇਕੱਠੇ ਨੇ ਪੰਜਾਬ ਹਰਿਆਣੇ ਦੇ ਵੀ। ਔਰ ਹਰਿਆਣੇ ਦੇ ਵਿੱਚ ਸਰਕਾਰ ਨੇ ਜੋ ਕਿਸਾਨਾਂ ਨਾਲ ਕਰਿਆ ਹੈ, ਪੰਜਾਬ ਦੇ ਕਿਸਾਨ ਤਾਂ ਫੇਰ ਉੱਠ ਕੇ ਬਾਰਡਰਾਂ ਤੇ ਆ ਗਏ, ਉਹਨਾਂ ਨੂੰ ਤਾਂ ਘਰਾਂ ਦੇ ਵਿੱਚ ਬੰਦ ਕਰਤਾ ਸੀ ਹਰਿਆਣੇ ਦੇ ਕਿਸਾਨਾਂ ਨੂੰ ਤਾਂ ਸਰਕਾਰ ਨੇ, ਹਰਿਆਣੇ ਦੀ ਨੇ। ਇੱਥੇ ਤਾਂ ਲੋਕਾਂ ਨੂੰ ਪਤਾ ਨਹੀਂ ਲੱਗਦਾ, ਪੰਜਾਬ ਦੇ ਆਮ ਲੋਕਾਂ ਨੂੰ ਤਾਂ, ਅੱਜ ਤਾਂ ਕਿਸਾਨਾਂ ਨੂੰ ਪਤਾ ਹੈ ਜਿਹੜੇ ਹਿੱਸਾ ਲੈ ਰਹੇ ਨੇ ਵੀ ਸਾਡੇ ਕਿਸਾਨਾਂ ਨਾਲ ਉੱਥੇ ਕੀ ਹੋ ਰਿਹਾ ਹੈ। ਉੱਥੇ ਤਾਂ ਲੋਕਾਂ ਨੂੰ ਘਰਾਂ 'ਚ ਬੰਦ ਕਰਤਾ, ਨਿਕਲਣਾ ਬੰਦ ਕਰਤਾ, ਬੁਰਾ ਹਾਲ ਕਰਤਾ, ਪਤਾ ਨਹੀਂ ਕਿੰਨਿਆਂ ਨੂੰ ਅਰੈਸਟ ਕਰਿਆ, ਕੀ ਕਰਿਆ। ਉੱਥੇ ਹਰਿਆਣੇ 'ਚ ਬਹੁਤ ਜ਼ਿਆਦਾ ਐਤਕੀ ਦਮਨ ਹੋਇਆ ਮੈਂ ਕਹਾਂਗਾ ਇਸ ਮੋਰਚੇ ਵੇਲੇ, ਉਹਨਾਂ ਪੰਜਾਬ 'ਚ ਨਹੀਂ ਹੋਇਆ। ਕਿਉਂਕਿ ਜਿਹੜਾ ਪੰਜਾਬ ਦੇ ਕਿਸਾਨਾਂ ਤੇ ਜਾਂ ਹਰਿਆਣੇ ਦੇ ਜਿਹੜੇ ਬਾਰਡਰ ਤੇ ਬੈਠੇ ਕਿਸਾਨਾਂ ਤੇ ਦਮਨ ਕਰਿਆ, ਉਹ ਤਾਂ ਸਾਹਮਣੇ ਦਿਖਦਾ, ਉਹਦਾ ਤਾਂ ਪਤਾ ਲੱਗਦਾ। ਪਰ ਜਿਹੜਾ ਉਹਨਾਂ ਨੂੰ ਘਰਾਂ 'ਚ ਬੈਠਿਆਂ ਤੇ ਦਮਨ ਕਰਿਆ, ਉਹਨਾਂ ਦੀਆਂ ਔਰਤਾਂ ਤੇ ਬੱਚਿਆਂ ਤੇ ਸਕੂਲ ਨਹੀਂ ਜਾਣ ਦਿੱਤਾ ਗਿਆ, ਹਸਪਤਾਲ ਨਹੀਂ ਜਾਣ ਦਿੱਤਾ ਗਿਆ, ਉਹ ਜਿਹੜਾ ਦਮਨ ਹੈ, ਜੋ ਦੋਸ਼ ਲੱਗਦੇ ਨੇ, ਸਰਕਾਰ ਦਾ ਫਰਜ਼ ਬਣਦਾ ਸੀ ਸਪਸ਼ਟ ਕਰਨਾ ਕਿ ਨਹੀਂ ਅਸੀਂ ਇਹਨਾਂ ਨੂੰ ਰੋਕਿਆ ਜ਼ਰੂਰ ਹੈ, ਪਰ ਜੇ ਕੋਈ ਬਿਮਾਰ ਹੈ, ਕੋਈ ਬੱਚੇ ਨੇ ਸਕੂਲ ਜਾਣਾ ਸੀ ਬਲਕਿ ਆਪ ਛੱਡ ਕੇ ਆਇਆ, ਜੇ ਕੋਈ ਬਿਮਾਰ ਹੈ ਸਾਨੂੰ ਇੱਕ ਉਦਾਹਰਨ ਦਿਓ ਜਿੱਥੇ ਵੀ ਬਿਮਾਰ ਨੂੰ ਅਸੀਂ ਰੋਕਿਆ ਹੋਵੇ। ਸੋ ਉਹ ਗੱਲਾਂ ਜੇ ਜਾਂ ਸੁਣੀ ਨਾ ਹੋਵੇ ਉਹਦੀ ਗੱਲ, ਤੇ ਇਸ ਕਰਕੇ ਮੈਨੂੰ ਇਹ ਲੱਗਦਾ ਹੈ ਮੋਟੇ ਤੌਰ ਤੇ ਆਪਾਂ ਜੇ ਕਹੀਏ ਵੀ ਸਰਕਾਰ ਨੇ ਹਰ ਤਰ੍ਹਾਂ ਦੀ ਸਾਡੇ ਮਨੁੱਖੀ ਅਧਿਕਾਰ ਵੀ, ਸਾਡੇ ਜਮਹੂਰੀ ਅਧਿਕਾਰ ਵੀ, ਸਾਡੇ ਸੰਵਿਧਾਨਿਕ ਅਧਿਕਾਰ ਵੀ, ਉਹ ਸਾਰਿਆਂ ਦੇ ਉੱਤੇ ਕਿਤੇ ਨਾ ਕਿਤੇ ਜਿਹੜੀ ਸੀ ਵੱਡੀ ਪਾਬੰਦੀ ਲਾਈ, ਉਹ ਰੋਕੇ ਗਏ, ਲੱਪੇ ਗਏ।
ਬਿਲਕੁਲ
ਉਹਦੇ ਚ ਫਿਰ ਰੋਸ ਹੀ ਕਰ ਸਕਦੇ ਅਸੀਂ ਤਾਂ ਹੋਰ ਕੀ ਕਰ ਸਕਦੇ।
ਜੀ। ਡਾਕਟਰ ਸਾਹਿਬ, ਪਲਟੂ ਮਾਰ ਵੀ ਬੜੇ ਨੇ ਹੁਣ, ਪਲਟੂ ਰਾਮ ਵੀ ਬੜੇ ਨੇ। ਇੱਕ ਪਾਸੇ ਤਾਂ ਬੀਜੇਪੀ ਦਾ ਵੱਡਾ ਵਿਰੋਧ ਹੈ, ਕਿਸਾਨ ਅੰਦੋਲਨ ਦੀ ਇੱਕ ਆਹਟ ਹੈ, ਹੁਣ ਤੱਕ ਉਹ ਚੱਲਦਾ ਸਾਰਾ ਕੁਝ, ਪਰ ਇਸ ਸਭ ਕਾਸੇ ਦੇ ਬਾਵਜੂਦ ਪੰਜਾਬ ਦੇ ਵਿੱਚ ਕਿਸਾਨੀ ਤੇ ਮਜ਼ਦੂਰ ਤਬਕੇ ਵੱਲੋਂ ਵੱਡੇ ਵਿਰੋਧ ਦੇ ਬਾਵਜੂਦ ਸਿਆਸਤਦਾਨ, ਬੀਜੇਪੀ ਪਾਰਟੀ ਹਰ ਰੋਜ਼ ਕੋਈ ਨਾ ਕੋਈ ਸਿਆਸਤਦਾਨ ਵੱਡਾ ਸ਼ਾਮਲ ਹੋ ਜਾਂਦਾ, ਜਦੋਂ ਕਿ ਪਤਾ ਕਿ ਵਿਰੋਧ ਹੈ।
ਜੀ ਜੀ
ਕੱਲ੍ਹ ਤੁਹਾਨੂੰ ਮੈਂ ਇੱਕ ਪਿੰਡ ਦੀ ਘਟਨਾ ਦੱਸਾਂ, ਹਰਪਾਲਪੁਰ ਦੇ ਬਿਲਕੁਲ ਲਾਗੇ ਪਿੰਡ ਹੈ ਮੰਡੌਲੀ ਪਿੰਡ, ਉੱਥੇ ਇੱਕ ਸਕੂਲ ਹੈ, ਉਹ ਸਕੂਲ ਦੇ ਵਿੱਚ ਪਤਾ ਲੱਗਿਆ ਪਿੰਡ ਦੇ ਆਲੇ ਦੁਆਲੇ ਦੇ ਲੋਕਾਂ ਨੂੰ ਕਿ ਇੱਥੋਂ ਮੈਂਬਰ ਪਾਰਲੀਮੈਂਟ ਨੇ ਪ੍ਰਨੀਤ ਕੌਰ, ਉਹਨਾਂ ਦਾ ਪ੍ਰੋਗਰਾਮ ਹੈ।
ਜੀ ਹਾਂ ਹੈ ਮਨੋਜ।
ਹਾਲਾਂਕਿ ਪ੍ਰੋਗਰਾਮ ਸਕੂਲ ਦਾ ਆਪਣਾ ਸੀ, ਕਿਸੇ ਸੰਸਥਾ ਦੇ ਨਾਲ ਸਕੂਲ ਜੁੜਿਆ ਹੋਇਆ, ਪੁਲਿਸ ਆਈ ਹੋਈ ਸੀ ਤੇ ਪਿੰਡ ਦੇ ਲੋਕਾਂ ਨੂੰ ਲੱਗਿਆ ਕਿ ਮੈਂਬਰ ਪਾਰਲੀਮੈਂਟ ਨੇ ਆਉਣਾ ਪ੍ਰਨੀਤ ਕੌਰ ਨੇ। ਦੇਖਦਿਆਂ ਦੇਖਦਿਆਂ ਉੱਥੇ ਪੰਦਰਾਂ ਮਿੰਟ ਦੇ ਵਿੱਚ ਪੰਜ ਸੌ ਤੋਂ ਲੈ ਕੇ ਸੱਤ ਸੌ ਕਿਸਾਨ ਇਕੱਠਾ ਹੋ ਗਿਆ। ਕਹਿੰਦੇ ਕਿ ਅਸੀਂ ਵਿਰੋਧ ਕਰਾਂਗੇ। ਚਲੋ ਬਾਅਦ ਦੇ ਵਿੱਚ ਗੱਲ ਨਿਕਲ ਕੇ ਆਈ ਕਿ ਪ੍ਰਨੀਤ ਕੌਰ ਹੋਰਾਂ ਦਾ ਪ੍ਰੋਗਰਾਮ ਨਹੀਂ ਹੈਗਾ, ਕਿਸਾਨ ਤੇ ਬੀਬੀਆਂ ਤੇ ਕਿਸਾਨ ਸੀ, ਉਹ ਸਾਰੇ ਸੀ, ਵਾਪਸ ਉੱਥੋਂ ਆ ਗਏ। ਯਾਨੀ ਕਿ ਗੱਲ ਤਾਂ ਇੱਥੋਂ ਤੱਕ ਵਧੀ ਹੋਈ ਹੈ, ਜੇਕਰ ਕਿਸਾਨਾਂ ਨੂੰ ਕਿਤੇ ਪਤਾ ਵੀ ਲੱਗਦਾ ਕਿ ਬੀਜੇਪੀ ਦੇ ਨਾਲ ਜੁੜਿਆ ਹੋਇਆ ਕੋਈ ਨੁਮਾਇੰਦਾ, ਕੋਈ ਸੱਜਣ ਬੀਜੇਪੀ ਦਾ ਇੱਥੇ ਆ ਰਿਹਾ, ਤਾਂ ਮਿੰਟਾਂ ਦੇ ਵਿੱਚ ਸੈਂਕੜੇ ਕਿਸਾਨ ਇਕੱਠੇ ਹੋ ਜਾਂਦੇ ਨੇ ਉਹਦਾ ਵਿਰੋਧ ਕਰਨ ਦੇ ਲਈ। ਇਸ ਵਿਰੋਧ ਦੇ ਬਾਵਜੂਦ ਦਲ ਬਦਲੂ ਲੀਡਰ ਦਲ ਬਦਲੀਆਂ ਕਰਕੇ ਉਹ ਬੀਜੇਪੀ 'ਚ ਜਾਈ ਵੀ ਜਾਂਦੇ ਨੇ।
ਹਾਂ, ਬਿ- ਬਿਲਕੁਲ ਸਵਾਲ ਤੁਹਾਡਾ ਠੀਕ ਹੈ। ਪਹਿਲੀ ਗੱਲ ਮੈਂ ਇਸ ਗੱਲ ਦੀ ਅਹ ਪ੍ਰੋੜਤਾ ਵੀ ਕਰਦਾ, ਵਧਾਈ ਵੀ ਦਿੰਦਾ ਵੀ ਇਹੀ ਜੋ ਸ਼ੋ- ਅਹ ਦਿਖਾਉਂਦਾ ਹੈ ਕਿ ਕਿਸਾਨ ਕਿੰਨੇ ਏਕੇ ਚ ਨੇ ਤੇ ਕਿੰਨੇ ਰੋਹ ਚ ਨੇ। ਇਹ ਜਿਵੇਂ ਕਹਿੰਦਾ ਕੰਧ ਤੇ ਲਿਖਿਆ ਪੜ੍ਹ ਲੈਣਾ ਚਾਹੀਦਾ, ਇਹ ਸਰਕਾਰਾਂ ਨੂੰ ਵੀ ਪੜ੍ਹ ਲੈਣਾ ਚਾਹੀਦਾ, ਪਲਟੂਆਂ ਨੂੰ ਵੀ ਪੜ੍ਹ ਲੈਣਾ ਚਾਹੀਦਾ। ਜਿਹੜੇ ਪਲਟੂ ਰਾਮ ਬਣਦੇ ਜਾ ਰਹੇ ਨੇ ਉਹ ਕੀ ਨੇ? ਉਹ ਸਿਆਸੀ ਲੀਡਰ ਨਹੀਂ ਹੈਗੇ। ਅਸੀਂ ਉਹਨਾਂ ਨੂੰ, ਕਿਉਂਕਿ ਜਿਹੜਾ ਬੰਦਾ ਚੋਣ ਲੜ ਲੈਂਦਾ ਅਸੀਂ ਮੰਨ ਲੈਂਦੇ ਹਾਂ ਵੀ ਸਿਆਸੀ ਲੀਡਰ ਹੈ। ਜ਼ਰੂਰੀ ਨਹੀਂ ਵੀ ਜਿਹਨੇ ਚੋਣ ਲੜੀ ਹੋਵੇ ਜਾਂ ਜਿੱਤ ਵੀ ਗਿਆ ਹੋਵੇ, ਇੱਕ ਦੋ ਵਾਰੀ ਐਮ ਐਲ ਏ ਵੀ ਬਣ ਗਿਆ ਹੋਵੇ, ਉਹਨੂੰ ਸਿਆਸਤ ਵੀ ਆਉਂਦੀ ਹੋਵੇ। ਆਪਾਂ ਦੇਖਦੇ ਹਾਂ ਅਸੈਂਬਲੀ 'ਚ ਜੋ ਕੁਛ ਹੋਇਆ, ਕਿੰਨੀ ਕੁ ਸਿਆਸਤ ਕਰਦੇ ਨੇ ਉੱਥੇ। ਸਿਆਸਤ ਦਾ ਮਤਲਬ ਇਹ ਨਹੀਂ ਹੁੰਦਾ ਇੱਕ ਦੂਜੇ ਦੀ ਪੱਗ ਲਾਹੁਣੀ, ਇੱਕ ਦੂਜੇ ਦੇ ਉਲਟ ਬੋਲੀ ਜਾਣਾ, ਇੱਕ ਦੂਜੇ ਨੂੰ ਮਿਹਣੋ ਮਿਹਣੀ ਹੋਈ ਜਾਣਾ, ਇੱਕ ਦੂਜੇ ਨੂੰ ਨੀਚਾ ਦਿਖਾਉਣ ਦੀ ਕੋਸ਼ਿਸ਼ ਕਰਨੀ। ਸਿਆਸਤ ਦਾ ਮਤਲਬ ਇਹ ਹੁੰਦਾ ਹੈ ਕਿ ਇੱਕ ਦੂਰ ਦ੍ਰਿਸ਼ਟੀ ਨਾਲ ਇਹੋ ਜਿਹਾ ਪ੍ਰੋਗਰਾਮ ਬਣਾਉਣਾ ਜਿਹਦੇ ਨਾਲ ਜੇ ਤੁਸੀਂ ਸੂਬੇ ਦੀ ਸਿਆਸਤ ਕਰਦੇ ਹੋ ਸੂਬਾ, ਜੇ ਜ਼ਿਲ੍ਹੇ ਦੀ ਕਰਦੇ ਹੋ ਜ਼ਿਲ੍ਹਾ, ਜੇ ਦੇਸ਼ ਦੀ ਕਰਦੇ ਹੋ ਤਾਂ ਦੇਸ਼ ਅੱਗੇ ਵਧੇ, ਜਿੱਥੇ ਲੋਕਾਂ ਨੂੰ ਰੁਜ਼ਗਾਰ ਮਿਲੇ, ਚੰਗਾ ਸੁਚੱਜਾ ਪ੍ਰਸ਼ਾਸਨ ਮਿਲੇ ਤੇ ਸਿੱਖਿਆ ਮਿਲੇ, ਸਿਹਤ ਮਿਲੇ ਤੇ ਲੋਕਾਂ ਨੂੰ ਰੋਟੀ ਰੋਜੀ ਦਾ ਠੀਕ ਪ੍ਰਬੰਧ ਹੋਵੇ। ਇਹ ਇਹ ਹੈ ਸਿਆਸਤ। ਸਿਆਸਤ ਇਹ ਨਹੀਂ ਹੈ ਵੀ ਮੈਂ ਇੰਨੀਆਂ ਸੀਟਾਂ ਜਿੱਤਣੀਆਂ, ਹੁਣ ਮੈਂ ਇੰਨਿਆਂ ਨੂੰ ਅੰਦਰ ਕਰਤਾ, ਹੁਣ ਅਸੀਂ ਨਸ਼ਿਆਂ 'ਚ ਇੰਨੇ ਫੜ ਲਏ, ਅਸੀਂ ਹੁਣ ਆਹ ਨਵਾਂ ਕਾਨੂੰਨ ਬਣਾਤਾ ਜਿਹਦੇ ਨਾਲ ਜਿਹੜਾ ਵੀ ਨਸ਼ੇ ਵੇਚੇਗਾ ਜਾਂ ਫੜਿਆ ਜਾਊਗਾ ਇੱਕ ਗ੍ਰਾਮ ਹੈਰੋਇਨ ਨਾਲ ਉਹਦੀ ਜਾਇਦਾਦ ਜ਼ਬਤ ਕਰ ਲੈਣੀ ਹੈ। ਇਹ ਇੱਕ ਕਹਿੰਦੇ ਡੰਡਾ ਪੀਰ ਹੈ ਵਿਗੜਿਆਂ ਤਿਗੜਿਆਂ ਦਾ, ਉਹ ਸਿਰਫ ਬਹੁਤ ਜ਼ਿਆਦਾ ਜਿਹੜੇ ਹਾਰਡ ਡੰਡ ਹੁੰਦੇ ਨੇ ਉਹਨਾਂ ਵਾਸਤੇ ਕਾਨੂੰਨ ਹੁੰਦਾ ਹੈ। ਆਮ ਜਨਤਾ ਵਾਸਤੇ ਤੁਸੀਂ ਇੱਕ ਨੀਤੀ ਬਣਾਉਂਦੇ ਹੋ, ਉਸ ਨੀਤੀ ਦੇ ਨਾਲ ਉਹ ਆਪੇ ਹੀ ਠੀਕ ਹੋ ਜਾਂਦੇ ਨੇ, ਲੋਕ ਇਕੱਠੇ ਹੋ ਜਾਂਦੇ ਨੇ, ਕਮੇਟੀਆਂ ਬਣਾ ਲੈਂਦੇ ਨੇ। ਹੁਣ ਜੇ ਅਸੀਂ ਇਹਦੀ ਮੈਂ ਉਦਾਹਰਨ ਦੇਣੀ ਹੋਵੇ, ਗੁਰੂ ਗੋਬਿੰਦ ਸਿੰਘ ਜੀ ਨੇ ਤਾਂ ਕਿਸੇ ਤੇ ਕੋਈ ਡੰਡਾ ਨਹੀਂ ਫੇਰਿਆ ਸੀ, ਪਰ ਤੁਸੀਂ ਅੱਜ ਵੀ ਐਂ ਕਰੋ, ਸਰਵੇਖਣ ਕਰ ਲਓ, ਜਿਹੜੇ ਸਿੱਖ ਨੇ ਉਹ ਅੱਜ ਵੀ ਤੰਬਾਕੂ ਮੈਜੋਰਟੀ ਨਹੀਂ ਪੀਂਦੇ, ਕੋਈ ਡੰਡਾ ਲੈ ਕੇ ਤਾਂ ਨਹੀਂ ਉਹਨਾਂ ਦੇ ਪਿੱਛੇ ਪਿਆ ਹੋਇਆ। ਇਹਦੇ ਉਲਟ ਜਿਹੜੇ ਡਾਕਟਰ ਨੇ ਉਹਨਾਂ ਨੂੰ ਪਤਾ ਹੈ ਰੋਜ਼ ਆਪਣੀਆਂ ਕਲਾਸਾਂ 'ਚ, ਜੇ ਮੈਡੀਕਲ ਕਾਲਜ ਦੇ ਟੀਚਰ ਨੇ ਤਾਂ ਕਲਾਸਾਂ 'ਚ ਪੜ੍ਹਾਉਂਦੇ ਨੇ, ਜੇ ਮਰੀਜ਼ ਆਉਂਦਾ ਤਾਂ ਮਰੀਜ਼ ਨੂੰ, ਜੇ ਸਪੈਸ਼ਲਿਸਟ ਵੈਸੇ ਲੱਗੇ ਨੇ ਉਹਨੂੰ ਦੱਸਦੇ ਨੇ ਕਿ ਭਾਈ ਸਿਗਰਟਾਂ ਪੀਣ ਨਾਲ, ਬੀੜੀਆਂ ਪੀਣ ਨਾਲ ਥਾਂ ਥਾਂ ਤੰਬਾਕੂ, ਬੁੱਢ ਦਾ ਤੰਬਾਕੂ, ਜੀਭ ਦਾ ਤੰਬਾ-, ਸੌਰੀ ਬੁੱਢ ਦਾ ਕੈਂਸਰ, ਜੀਭ ਦਾ ਕੈਂਸਰ, ਜਬਾੜੇ ਦਾ ਕੈਂਸਰ, ਗਲੇ ਦਾ ਕੈਂਸਰ, ਫੇਫੜਿਆਂ ਦਾ ਕੈਂਸਰ, ਤੇ ਲੱਤਾਂ ਦੇ ਵਿੱਚ ਖੂਨ ਦਾ ਦੌਰਾ ਬੰਦ ਹੋਣਾ, ਹਾਰਟ ਅਟੈਕ, ਇਹ ਸਾਰਾ ਕੁਛ ਤੰਬਾਕੂ ਨਾਲ ਹੁੰਦਾ। ਇਹਦੇ ਬਾਵਜੂਦ ਡਾਕਟਰ ਸਿਗਰਟਾਂ ਪੀਂਦੇ ਨੇ, ਉਹ ਚੇਨ ਸਮੋਕਰ ਹੈਗੇ ਨੇ। ਸੋ ਕੱਲੀ ਚੇਤਨਾ ਜਾਂ ਕੱਲਾ ਕਾਨੂੰਨ ਨਹੀਂ ਕੁਛ ਕਰਦਾ, ਬਲਕਿ ਸਮਾਜਿਕ ਮੂਵਮੈਂਟ, ਸਮਾਜਿਕ ਰਹਿ। ਸੋ ਜਿਹੜਾ ਸਿਆਸਤਦਾਨ ਹੁੰਦਾ ਹੈ ਉਹ ਇੱਕ ਫਲਸਫੇ ਦੇ ਤੌਰ ਤੇ ਸੋਚਦਾ ਹੈ ਵੀ ਅਸੀਂ ਲੋਕਾਂ ਨੂੰ ਕਿਵੇਂ ਇਕੱਠਾ ਕਰੀਏ। ਉਹ ਕਮਿਊਨਿਟੀ ਅਪਰੋਚ ਰੱਖਦਾ ਹੈ, ਕਿਉਂਕਿ ਵੋਟਾਂ ਵੀ ਤਾਂ ਕਮਿਊਨਿਟੀ ਚੋਂ ਤਾਂ ਹੀ ਲੈਂਦਾ ਉਹ। ਉਹ ਕਮਿਊਨਿਟੀ ਅਪਰੋਚ ਸਾਡੇ ਸਿਆਸਤਦਾਨਾਂ ਦੀ ਰਹੀ ਨਹੀਂ। ਇਹ ਹੁਣ WhatsApp ਦੇ ਉੱਤੇ, Instagram ਦੇ ਉੱਤੇ, X ਦੇ ਉੱਤੇ, Facebook ਦੇ ਉੱਤੇ, ਜਾਂ ਫਿਰ ਕੋਈ ਵੀਡੀਓ ਕਰਕੇ, ਜਾਂ ਫਿਰ ਕੋਈ ਆ ਜਿਵੇਂ ਤੁਸੀਂ ਤਾਂ ਖੈਰ ਮੈਂ ਨਹੀਂ ਦੇਖਿਆ ਤੁਹਾਨੂੰ ਕਰਦੇ, ਜਿਹੜੇ ਚੈਨਲ ਕਰਦੇ ਨੇ ਸ਼ਾਮ ਨੂੰ ਡਿਬੇਟ, ਚਾਰ ਪੰਜ ਸਿਆਸਤਦਾਨ ਬਹਿ ਜਾਂਦੇ ਨੇ ਤੇ ਉਹ ਫਿਰ ਇੱਕ ਦੂਜੇ ਦੇ ਐ ਪੂਰਾ ਕੁੱਕੜ ਕੋਈ ਵਾਲਾ ਹਿਸਾਬ ਕਰ ਦਿੰਦੇ ਨੇ ਇੱਕ ਦੂਜੇ ਦਾ, ਉਹ ਉਹਨੂੰ ਮਾੜਾ ਉਹਨੂੰ ਮਾੜਾ। ਮੈਂ ਕਦੇ ਐ ਨਹੀਂ ਦੇਖਿਆ, ਸਾਰੀਆਂ ਪਾਰਟੀਆਂ ਦੇ ਸਿਆਸਤਦਾਨ ਉੱਥੇ ਬੈਠੇ ਹੁੰਦੇ ਨੇ, ਕਦੇ ਉਹਨਾਂ ਨੇ ਸੱਚੀ ਮੁੱਚੀ, ਚਾਹੇ ਹੜ੍ਹਾਂ ਦੇ ਵਿੱਚ ਰਾਹਤ ਦੀ ਗੱਲ ਸੀ, ਚਾਹੇ ਉਹ ਆ ਹੁਣ ਰਾਹਤ ਦੀ ਗੱਲ ਹੈ ਜਿਹੜਾ ਹੁਣ ਮੀਂਹ ਪੈ ਗਿਆ, ਚਾਹੇ ਉਹ ਉਹ ਸਾਇਲੋ ਵਾਲਾ ਮਾਮਲਾ ਸੀ, ਚਾਹੇ ਉਹ ਕਿਸਾਨੀ ਦੇ ਮੁੱਦਿਆਂ ਦੀ ਗੱਲ ਸੀ, ਚਾਹੇ ਉਹ ਕਿਤੇ ਲਾਅ ਐਂਡ ਆਰਡਰ ਦੀ ਵੀ ਬੰਦੇ ਯਾਰ ਰੋਜ਼ ਇਹ ਹੋਈ ਜਾਂਦੇ ਨੇ, ਇਹਦਾ ਕੀ ਹੋਵੇ ਉਹਦੀ ਗੱਲ ਸੀ। ਮੈਂ ਨਹੀਂ ਕਦੇ ਉਹਨਾਂ ਨੂੰ ਦੇਖਿਆ ਵੀ ਉਹਨਾਂ ਨੇ ਉੱਥੋਂ ਕੋਈ ਨੀਤੀਗਤ ਗੱਲ ਕਰਤੀ ਹੋਵੇ ਕਿ ਅਸੀਂ ਆਹ ਕਰ ਰਹੇ ਹਾਂ ਜਿਹੜੀ ਰਾਜ ਕਰਨ ਵਾਲੀ ਧਿਰ ਹੈ, ਜਾਂ ਜਿਹੜਾ ਦੂਜੀ ਧਿਰ ਦਾ ਨੁਮਾਇੰਦਾ ਉਹਨੇ ਕਰੀ ਹੋਵੇ ਵੀ ਭਾਈ ਤੁਸੀਂ ਆਹ ਵੀ ਨਹੀਂ ਕਰ ਰਹੇ, ਇੰਨਾ ਤਾਂ ਤੁਸੀਂ ਕਰ ਹੀ ਸਕਦੇ ਹੋ। ਸੋ ਕੋਈ ਕੰਸਟਰਕਟਿਵ ਜਿਹਨੂੰ ਆਪਾਂ ਕਹਿੰਦੇ ਉਸਾਰੂ ਬਹਿਸ ਕਦੇ ਨਹੀਂ ਕਰਦੇ, ਉਹ ਇੱਕ ਦੂਜੇ ਨੂੰ ਨੀਚਾ ਦਿਖਾਉਣ ਦੀ ਕੋਸ਼ਿਸ਼ ਕਰਦੇ। ਬਲਕਿ ਇੱਥੋਂ ਤੱਕ ਹੋ ਗਿਆ ਹੁਣ ਤਾਂ ਕਈ ਚੈਨਲ ਤਾਂ ਇਹ ਵੀ ਕਰਨ ਲੱਗੇ ਵੀ ਸਿਆਸਤਦਾਨਾਂ ਨਾਲ ਊਂ ਮਸਾਲੇ ਵਾਸਤੇ ਇੱਕ ਪ੍ਰੋਗਰਾਮ ਕਰ ਲਓ, ਬਾਕੀ ਪ੍ਰੋਗਰਾਮ ਨਾ ਜਿੱਥੇ ਗੱਲ ਵਧੀਆ ਹੋਵੇ ਉਹ ਕਰਨ ਦੀ ਕੋਸ਼ਿਸ਼ ਕਰਦੇ ਨੇ। ਚੈਨਲਾਂ ਨੇ ਵੀ ਆਪਦਾ ਐਟੀਟਿਊਡ ਇਹ ਬਦਲ ਲਿਆ ਹੁਣ ਥੋੜ੍ਹਾ ਜਿਹਾ, ਨਹੀਂ ਤਾਂ ਦਿਨ 'ਚ ਦੋ ਦੋ ਤਿੰਨ ਤਿੰਨ ਬਹਿਸਾਂ ਕਰਾ ਦਿੰਦੇ ਸੀ।
ਬਿਲਕੁਲ
ਸੋ ਮੇਰਾ ਕਹਿਣ ਦਾ ਮਤਲਬ ਇੰਨਾ ਹੈ, ਇਹ ਜਿਹੜੇ ਪਲਟੂ ਰਾਮ ਨੇ,
ਰੈਲੇਵੈਂਸ ਸਵਾਲ ਆ ਗਿਆ ਜੀ, ਮੀਡੀਆ ਦੀ ਵੀ ਰੈਲੇਵੈਂਸ ਸਵਾਲ ਆ ਗਿਆ ਡਾਕਟਰ ਸਾਹਿਬ, ਹੁਣ ਤਾਂ ਇਹ ਰੈਲੇਵੈਂਸ ਗਵਾ ਚੁੱਕੀ ਹੈ।
ਹਾਂਜੀ ਹਾਂ, ਤੇ ਜੇ ਗਵਾ ਦਿੱਤੀ ਹੈ ਬਿਲਕੁਲ, ਕਿਉਂਕਿ ਉਹਦੀ ਉਹਦੀ ਵਿਸ਼ਵਾਸਯੋਗਤਾ ਜਦ ਉਹੋ ਜਿਹੇ ਬੰਦੇ ਬੈਠ ਕੇ ਗੱਲ ਕਰਨ, ਉਹ ਕਹਿੰਦਾ ਲੈਣਾ ਕੀ ਹੈ ਯਾਰ, ਲੋਕ ਸੁਣਦੇ ਹੀ ਨਹੀਂ। ਤੇ ਮੈਂ ਜਿਹੜਾ ਆ ਯੂਟਿਊਬਰ ਚੈਨਲਾਂ ਨੂੰ ਕਿਉਂ ਸੁਣਦੇ ਨੇ ਜ਼ਿਆਦਾ, ਦੂਜਿਆਂ ਨੂੰ ਨਹੀਂ ਸੁਣਦੇ।
ਬਿਲਕੁਲ
ਹੁਣ ਮੇਨ ਮੀਡੀਆ ਜਿਹਨੂੰ ਕਹਿੰਦੇ ਨੇ ਇਹ, ਉਹਨੂੰ ਕੋਈ ਅਗਲਾ ਕਹਿੰਦਾ ਛੱਡ ਯਾਰ, ਉਹਨੂੰ ਦੇਖ ਕੇ ਕੀ ਲੈਣਾ। ਹੁਣ ਕਹਿਣ ਦਾ ਮੇਰਾ ਮਤਲਬ ਸਿਰਫ ਇੰਨਾ ਹੈ ਵੀ ਜਿਹੜੇ ਪਲਟੂ ਰਾਮ ਨੇ ਐਕਚੁਅਲੀ ਸਿਆਸਤਦਾਨ ਨਹੀਂ ਇੱਕ ਤਾਂ। ਦੂਜੀ ਗੱਲ ਇਹ ਲਾਲਚੀ ਨੇ, ਇਹ ਖੁਦਗਰਜ ਨੇ, ਤੇ ਗੁਰੂ ਸਾਹਿਬ ਨੇ ਕਿਹਾ ਕੋਟ ਮਦੇ ਕੋਟ ਦਾ ਸੇਵਕ ਹੋ ਸਕਦੇ ਵਿਵਹਾਰੀ। ਇਹ ਵਪਾਰੀ ਨੇ, ਇਹ ਦਰਬਾਰੀ ਨੇ, ਇਹ ਪਰਿਵਾਰੀ ਨੇ। ਹੁਣ ਤੁਸੀਂ ਦੇਖਿਆ ਜਿਹੜੇ ਗਏ ਨੇ ਪਰਿਵਾਰ ਦੇ ਹਿਸਾਬ ਨਾਲ ਹੀ ਜਾ ਰਹੇ ਨੇ, ਦਰਬਾਰੀ ਬਣ ਕੇ ਜਾ ਰਹੇ ਨੇ, ਕੋਈ ਐਂ ਨਹੀਂ ਹੈ ਵੀ ਉਹਨਾਂ ਕੋਈ ਵੱਡਾ ਲੀਡਰ ਜੁਆਇਨ ਕਰਾ ਰਿਹਾ। ਤੇ ਇਹਦੇ ਵਿੱਚ ਜਿਹੜਾ ਜਾਣਾ ਹੈ ਉਹ ਬੀਜੇਪੀ ਦੀ ਇੱਕ ਯੋਜਨਾ ਦਾ ਹਿੱਸਾ ਹੈ। ਇਹ ਯੋਜਨਾ ਸਮਝ ਲਓ ਤੁਸੀਂ, ਬੀਜੇਪੀ ਨੇ ਪੰਜਾਬ 'ਚ ਜਿਹੜੀ ਯੋਜਨਾ ਬਣਾਈ ਹੋਈ ਹੈ, ਜਿੰਨਾ ਚਿਰ ਇਹ ਸਾਨੂੰ ਸਮਝ ਨਹੀਂ ਆਏਗੀ ਉਨਾ ਚਿਰ ਅਸੀਂ ਸ਼ਾਇਦ ਇੱਕ ਇੱਕ ਵਿਅਕਤੀ ਦੇ ਉੱਤੇ ਗੱਲ ਕਰਾਂਗੇ। ਯੋਜਨਾ ਇਹ ਹੈ ਕਿ ਜਿਹੜੀਆਂ ਸਥਾਪਿਤ ਪਾਰਟੀਆਂ ਨੇ ਉਹਨਾਂ ਨੂੰ ਚੋਣਾਂ ਵੇਲੇ ਲਾਲਚ ਦੇ ਕੇ ਤੇ ਨਾਲ ਅੰਦਰੋਂ ਅੰਦਰੀ ਪਬਲਿਕਲੀ ਪੰਜਾਬ 'ਚ ਜੇ ਡਰ ਨਹੀਂ ਦੇ ਰਹੇ, ਜਿਵੇਂ ਦਿੱਲੀ 'ਚ ਕੇਜਰੀਵਾਲ ਨੂੰ ਅੰਦਰ ਕਰਿਆ, ਅੰਦਰੋਂ ਅੰਦਰ ਹੀ ਡਰਾਵਾ ਦੇ ਕੇ ਵੀ ਫਿਰ ਈਡੀ ਭੇਜਾਂਗੇ, ਭੁਲੇਖਾ ਨਾ ਰੱਖੀ। ਇੱਕ ਤਾਂ ਇਹ, ਕਿਉਂਕਿ ਇਹ ਤਾਂ ਜੇ ਕਿਸੇ ਦੇ ਲੈਪਟਾਪ 'ਚ ਕੁਛ ਹੈ ਨਹੀਂ, ਪੈਗਾਸਸ ਰਾਹੀਂ ਪਾ ਦਿੰਦੇ ਨੇ, ਤੁਸੀਂ ਕੀ ਕਰੋਗੇ? ਆ ਜਿਹੜੇ ਭੀਮਾ ਕੋਰੇਗਾਂਵ ਸੀ ਉੱਥੇ ਤਾਂ ਹੁਣ ਸਾਬਤ ਹੋ ਗਿਆ ਨਾ ਵੀ ਉਹਨਾਂ ਦੇ ਉੱਦਾਂ ਹੀ ਪਾਤਾ ਇਹਨਾਂ ਨੇ। ਸੋ ਇਸ ਕਰਕੇ ਇੱਕ ਤਾਂ ਇਹ ਹੈ ਕਿ ਉਹਨਾਂ ਦੇ ਸਕੀਮ ਹੈ ਕਿ ਅਸੀਂ ਸਾਰੀਆਂ ਸਥਾਪਿਤ, ਇਹੀ ਮੈਂ ਕਿਹਾ ਵੀ ਉਹ ਤੋੜ ਭੰਨ ਕਰਕੇ ਰਾਜ ਕਰਨਾ ਚਾਹੁੰਦੇ ਨੇ। ਤੋੜ ਭੰਨ ਨਾਲ ਰਾਜ ਕਦੇ ਹੁੰਦਾ ਨਹੀਂ ਲੰਮੇ ਦਾ। ਸੋ ਉਹ ਤੋੜ ਰਹੇ ਨੇ, ਸਾਰੀਆਂ ਪੋਲੀਟੀਕਲ ਪਾਰਟੀਆਂ ਨੂੰ ਤੋੜ ਰਹੇ ਨੇ। ਇਹਨਾਂ ਨੂੰ ਹੀ ਭੁਲੇਖਾ ਜੇ ਅਕਾਲੀਆਂ ਚੋਂ ਓਨੇ ਨਹੀਂ ਟੁੱਟ ਰਹੇ ਜਿੰਨੇ ਮਤਲਬ ਬਾਕੀ ਕਾਂਗਰਸ ਤੋਂ ਤਾਂ ਐ ਫੜ ਹੀ ਲਿਆ ਤਾ ਉਹਨਾਂ ਨੇ, ਤੇ ਆਪ ਵਾਲੇ ਵੀ ਟੁੱਟ ਕੇ ਜਾ ਰਹੇ। ਦੂਜਾ ਪੱਖ ਉਹਨਾਂ ਨੇ ਇਹ ਕਰਿਆ ਕਿ ਕਿਸਾਨਾਂ ਤੇ ਮਜ਼ਦੂਰਾਂ 'ਚ ਫਰਕ ਪਵਾਉਣਾ, ਵਿਸ਼ੇਸ਼ ਕਰਕੇ ਉਹਨਾਂ ਨੂੰ ਕਹਿਣਾ ਵੀ ਇਹ ਕਿਸਾਨ ਤਾਂ ਜੱਟਾਂ ਦੀ ਗੱਲ ਕਰਦੇ ਨੇ, ਤੁਸੀਂ ਦਲਿਤ ਤੋਂ। ਸੋ ਦਲਿਤ ਕਾਰਡ ਖੇਡ ਰਹੀ ਹੈ ਬੀਜੇਪੀ ਪੰਜਾਬ 'ਚ ਚੁੱਪ ਚਪੀਤੇ, ਦੱਸ ਨਹੀਂ ਰਹੀ, ਉਹਦੇ ਰਾਹੀਂ ਕੋਸ਼ਿਸ਼ ਕਰ ਰਹੀ ਹੈ ਵੀ ਚੁੱਪ ਚਪੀਤੇ ਸਾਇਲੈਂਟ ਦਲਿਤ ਜਿਹੜੇ ਲੋਕ ਨੇ ਅਸੀਂ ਉਹਨਾਂ ਨੂੰ, ਹਾਲਾਂਕਿ ਰਿਜ਼ਰਵੇਸ਼ਨ ਦੀ ਸਭ ਤੋਂ ਵੱਡਾ ਵਿਰੋਧੀ ਹੈ ਜੇ ਕੋਈ ਤੇ ਉਹ ਬੀਜੇਪੀ ਆਰ ਐਸ ਐਸ ਹੈ। ਉੱਨੀ ਸੌ ਇਕਿਆਸੀ ਦੇ ਵਿੱਚ ਇਹਨਾਂ ਨੇ ਅੰਦੋਲਨ ਸ਼ੁਰੂ ਕਰਿਆ ਸੀ ਰਿਜ਼ਰਵੇਸ਼ਨ ਦੇ ਉਲਟ, ਤੇ ਗੁਜਰਾਤ ਤੋਂ ਸ਼ੁਰੂ ਹੋਇਆ ਸੀ। ਅਸੀਂ ਦੇਖਿਆ ਵੀ ਕਿਵੇਂ ਇਹ ਥੱਲੇ ਤੱਕ ਫੈਲ ਗਿਆ ਸੀ। ਅਸੀਂ ਪੰਜਾਬ 'ਚ ਉਹਨੂੰ ਕੋਸ਼ਿਸ਼ ਕਰੀ ਰੋਕਣ ਦੀ ਤੇ ਰੋਕਣ 'ਚ ਸਫਲ ਰਹੇ ਮੈਡੀਕਲ ਕਾਲਜ। ਇਸੇ ਤਰ੍ਹਾਂ ਹੀ ਇਹਨਾਂ ਨੇ ਇਕਾਨਵੇਂ ਦੇ ਵਿੱਚ ਆਪਾਂ ਨੂੰ ਪਤਾ ਹੈ ਇੱਥੇ ਚਾਰ ਬੱਚੇ ਉਹ ਮਾਰ ਗਏ ਸੀ ਜਿਹੜੇ ਖਾੜਕੂ ਸੀਗੇ, ਉਦੋਂ ਵੀ ਉਹ ਰਿਜ਼ਰਵੇਸ਼ਨ ਦੇ ਖਿਲਾਫ ਬੈਠੇ ਸੀ। ਉਹ ਰਿਜ਼ਰਵੇਸ਼ਨ ਓ ਬੀ ਸੀ ਦੀ ਰਿਜ਼ਰਵੇਸ਼ਨ ਜਿਹੜੀ ਕਰੀ ਸੀ ਬੀ ਪੀ ਸਿੰਘ ਦੀ ਸਰਕਾਰ ਨੇ ਜਿਹੜਾ ਉਹ ਕਰਿਆ ਹੋਇਆ ਸੀ, ਉਹ ਓ ਬੀ ਸੀ ਦੀ ਰਿਜ਼ਰਵੇਸ਼ਨ, ਉਹ ਵੀ ਐਂਟੀ ਰਿਜ਼ਰਵੇਸ਼ਨ ਅੰਦੋਲਨ ਸੀ ਇਹਨਾਂ ਦਾ। ਇਹਨਾਂ ਨੂੰ ਜਿੰਨੇ ਦੇਖ ਲਓ ਇਹ ਵੀ ਇਹ ਜੀ ਮੈਰਿਟ ਦਾ ਖਿਆਲ ਨਹੀਂ ਰੱਖਦੇ, ਫਲਾਣਾ ਨਹੀਂ ਰੱਖਦੇ। ਔਰ ਮੇਰਾ ਤਾਂ ਬਤੌਰ ਟੀਚਰ, ਬਤੌਰ ਪ੍ਰਸ਼ਾਸਨਿਕ ਅਧਿਕਾਰੀ ਅਕੈਡਮਿਕਸ ਦੇ ਵਿੱਚ ਇਹ ਤਜਰਬਾ ਹੈ ਵੀ ਕਿਵੇਂ ਇਹਨਾਂ ਦੇ ਸਵਾਲਾਂ ਦੀ ਮੈਨੂੰ ਰਿਜ਼ਰਵੇਸ਼ਨ ਦੇ ਮਾਮਲੇ 'ਤੇ ਫੇਸ ਕਰਨਾ ਪਿਆ ਸੀ। ਕਦੇ ਮੈਨੂੰ ਬਾਕੀਆਂ ਨੇ ਨਹੀਂ ਕਰੇ ਸੀ ਇਸ ਤਰ੍ਹਾਂ ਦੇ ਸਵਾਲ, ਜਿਵੇਂ ਇਹ ਕਰਦੇ ਐਂ ਕਿਉਂ ਕਰਦੇ ਹੋ ਜੀ, ਆਹ ਕਿਉਂ ਕਰਦੇ ਹੋ ਜੀ, ਉਹ ਕਿਉਂ ਦਿੰਦੇ ਹੋ ਜੀ, ਫਲਾਣਾ ਕਿਉਂ ਦਿੰਦੇ ਹੋ ਜੀ। ਸੋ ਇਸ ਕਰਕੇ ਪਰ ਉਹ ਸ਼ਡਿਊਲਡ ਕਾਸਟ ਜਿਹੜੇ ਨੇ ਉਹਨਾਂ ਨੂੰ ਇਹ ਗੱਲ ਦੀ ਪਤਾ ਨਹੀਂ ਉਹਨਾਂ ਦੀ ਲੀਡਰਸ਼ਿਪ ਕੀ ਚਾਹੁੰਦੀ ਹੈ ਕੀ ਨਹੀਂ ਚਾਹੁੰਦੀ, ਉਹ ਕੀ ਕਹਿੰਦੇ ਨੇ। ਪਰ ਬੀਜੇਪੀ ਦਾ ਪੱਕਾ ਨਿਸ਼ਾਨਾ ਹੈ। ਬੀਜੇਪੀ ਨੇ ਇੱਕ ਪਾਸੇ ਮਨੀਪੁਰ 'ਚ ਜੋ ਕੁਝ ਕਰਿਆ ਉਹ ਸਾਡੇ ਸਾਹਮਣੇ ਹੈ, ਦੂਜੇ ਪਾਸੇ ਜਿੰਨੇ ਆਦੀਵਾਸੀ ਨੇ ਉੱਥੇ ਉਹ ਜੂਡੋ, ਕਰਾਟੇ ਤੇ ਆਪਣੀਆਂ ਸ਼ਾਖਾਵਾਂ ਯੰਗ ਬੱਚਿਆਂ ਨੂੰ ਤੇ ਨੌਜਵਾਨ ਲੜਕੇ ਲੜਕੀਆਂ ਨੂੰ ਫੜ ਕੇ ਲਗਵਾ ਰਹੇ ਨੇ। ਹੁਣ ਉਹ ਲੜਕੇ ਲੜਕੀਆਂ ਜਿਨ੍ਹਾਂ ਦੇ ਘਰੇ ਰੋਟੀ ਨਹੀਂ ਪੱਕਦੀ, ਮੈਂ ਕਹਾਂਗਾ ਜਿਨ੍ਹਾਂ ਨੇ ਕਦੇ ਚੰਗੇ ਕੱਪੜੇ ਨਹੀਂ ਵਿਚਾਰਿਆਂ ਨੇ ਪਾਏ ਆਪਦੇ ਕਲਚਰ ਦੇ ਵਿੱਚ, ਹੋਰ ਤਾਂ ਉਹਨੂੰ ਜਦ ਇੱਕ ਐਂ ਪਾ ਕੇ ਵਰਦੀ ਟਾਈਪ ਤੇ ਫਿਰ ਉਹਨੂੰ ਐਂ ਵੀ ਉਹਨੂੰ ਲੱਗਦਾ ਮੈਂ ਤਾਂ ਸਵਰਗ 'ਚ ਆ ਗਿਆ, ਮੇਰੇ ਵਰਗਾ ਤਾਂ ਬੰਦਾ ਹੀ ਕੋਈ ਨਹੀਂ। ਇਹ ਪਤਾ ਉਦੋਂ ਲੱਗਦਾ ਵੀ ਉਹਦੇ ਹੱਥ ਦੀ ਰੋਟੀ ਨਹੀਂ ਖਾਂਦੇ। ਇੱਕ ਸਵੈਮ ਸੇਵਕ ਨੇ ਕਿਤਾਬ ਲਿਖਿਆ ਪਈ ਹੈ ਮੇਰੀ ਲਾਇਬ੍ਰੇਰੀ ਵਿੱਚ, ਉਹਨੇ ਕਿਤਾਬ ਲਿਖੀ ਹੈ ਵੀ ਮੈਂ ਪਹਿਲਾਂ ਮੰਨਦਾ ਨਹੀਂ ਸੀ, ਇੱਕ ਦਿਨ ਜਦ ਉਹਨਾਂ ਨੂੰ ਖਾਣਾ ਦਿੱਤਾ ਤੇ ਉਹ ਉੱਥੇ ਪਹਿਲਾਂ ਤਾਂ ਮੇਰੇ ਘਰੇ ਖਾਣਾ ਖਾਧਾ ਨਹੀਂ, ਫਿਰ ਕਹਿੰਦਾ ਚੱਲ ਕੋਈ ਨਹੀਂ ਤੂੰ ਪੈਕ ਕਰ ਦੇ, ਰਸਤੇ 'ਚ ਖਿਲਾ ਦਾਂਗੇ, ਕਿਉਂਕਿ ਉਰੇ ਇਹ ਨਾ ਵਹਿਮ ਕਰਨਗੇ ਖਾਣ ਦਾ, ਉੱਥੇ ਇਹਨਾਂ ਨੂੰ ਤੇ ਉਹ ਰਸਤੇ 'ਚ ਹੀ ਸੁੱਟ ਗਏ ਉਸ ਖਾਣੇ ਨੂੰ।
ਤੇ ਉਹ ਕਹੇ ਵੀ ਐਂ ਕਿਵੇਂ ਹੋ ਸਕਦਾ, ਉਹਦੇ ਕਿਸੇ ਦੋਸਤ ਨੇ ਕਿਹਾ ਵੀ ਚੱਲ ਮੈਂ ਤੈਨੂੰ ਦਿਖਾ ਦਿੰਦਾ। ਫਿਰ ਜਦ ਉਹਨੇ ਜਾ ਕੇ ਉੱਥੇ, ਸੋ ਇਹ ਜਿਹੜਾ ਪੰਜਾਬ ਦੇ ਵਿੱਚ ਜੋ ਹੋ ਰਿਹਾ ਵਰਤਾਰਾ, ਇਹ ਪੰਜਾਬ ਵਾਸਤੇ ਬਹੁਤ ਲੰਮੇ ਜ਼ਿਆਦਾ ਨਾ ਪੱਖੀ ਵਰਤਾਰਾ ਹੈ। ਇਹ ਜਿਹੜੀਆਂ ਸਿਆਸੀ ਪਾਰਟੀਆਂ ਚੋਂ ਛਾਲ ਮਾਰ ਕੇ ਜਾ ਰਹੇ ਨੇ, ਉਹ ਵੀ ਦੇਖਣ ਦੀ ਲੋੜ ਆ ਉਹਨਾਂ ਨੂੰ ਵੀ। ਇਹ ਜਿਹੜੇ ਸ਼ਡਿਊਲਡ ਕਾਸਟਾਂ ਨੂੰ ਗੁੰਮਰਾਹ ਕਰਕੇ ਜਾਂ ਕਹਿ ਲਓ ਵੀ ਕੁਛ ਵੀ ਕਹਿ ਕੇ ਉਸ ਕਰਦੇ ਨੇ, ਦੇਖਣ ਨੂੰ ਲੱਗਦਾ ਹੁੰਦਾ ਵੀ ਸ਼ਾਇਦ ਜਿਵੇਂ ਪਹਿਲਾਂ ਜਦ ਮੋਦੀ ਸਾਹਿਬ ਆਏ ਸੀ ਉਦੋਂ ਇਹੀ ਲੱਗਦਾ ਸੀ ਵਾਕਈ ਇਹ ਤਾਂ ਹੁਣ ਸਵਰਗ ਆ ਜਾਊਗਾ। ਤੇਈ ਪਰਸੈਂਟ ਲੋਕ ਕਹਿੰਦੇ ਸੀ ਸਰਕਾਰ ਰਿਪੀਟ ਹੋਵੇ ਦੋ ਹਜ਼ਾਰ ਚੌਦਾਂ 'ਚ, ਤੇ ਤੇ ਫਿਰ ਰਿਪੀਟ ਕਿੱਥੇ ਹੋਣੀ ਸੀ? ਤੇ ਰਿਪੀਟ ਤਾਂ ਉਦੋਂ ਨਹੀਂ ਹੋਈ ਜਦ ਦੋ ਹਜ਼ਾਰ ਚਾਰ 'ਚ ਅਠਤਾਲੀ ਪਰਸੈਂਟ ਨੇ ਕਿਹਾ ਸੀ ਹੋਣੀ ਚਾਹੀਦੀ ਅਟਲ ਬਿਹਾਰੀ ਵਾਜਪਾਈ ਦੀ ਸਰਕਾਰ, ਤੇ ਉਹ ਨਹੀਂ ਹੋਈ ਸੀ। ਤੇ ਐਤਕੀ ਇਹਨਾਂ ਦੇ ਤਰਤਾਲੀ ਪਰਸੈਂਟ ਨਹੀਂ ਕਿਹਾ ਵੀ ਰਿਪੀਟ ਹੋਣੀ ਚਾਹੀਦੀ ਹੈ, ਤੇ ਉਹ ਹੁਣ ਤਰਤਾਲੀ ਚੁਤਾਲੀ ਪਰਸੈਂਟ ਵਾਲੀ ਕਿਵੇਂ ਰਿਪੀਟ ਹੋਈ ਜੇ ਅਠਤਾਲੀ ਵਾਲੀ ਨਹੀਂ ਹੋਈ? ਸੋ ਇਸ ਕਰਕੇ ਇਹ ਗੱਲ ਸਮਝਣ ਦੀ ਲੋੜ ਹੈ ਵੀ ਇਹ ਹੁਣ ਹਾਰੀ ਹੋਈ ਲੜਾਈ ਲੜ ਰਹੀ ਹੈ ਬੀਜੇਪੀ, ਉਹਦੇ ਉੱਤੇ ਉਹ ਇਹ ਲੇਖ ਵੀ ਲਿਖਾਏਗੀ, ਖੁੰਦਕਾਂ ਵੀ ਕਰਾਏਗੀ।
ਬਿਲਕੁਲ ਬਿਲਕੁਲ।
ਸੋ ਪੰਜਾਬ ਦੇ ਅੱਜ ਜਿਹੜਾ ਸੰਦਰਭ ਹੈ, ਤੁਸੀਂ ਪਲਟੂ ਰਾਮਾਂ ਦੀ ਗੱਲ ਕਰੀ ਹੈ, ਇਹ ਜਿਹੜੇ ਪਲਟੂਏ ਨੇ ਇਹਨਾਂ ਦਾ ਇੱਕ ਤਾਂ ਹੈਗਾ ਵੀ ਉਹ ਆਪ ਸੋਚਣ, ਦੂਜਾ ਪਾਰਟੀਆਂ। ਹੁਣ ਨਾ ਤਾਂ ਪਾਰਟੀਆਂ ਨੂੰ ਕੋਈ ਸੰਗ ਸਰਫ ਰਹੀ ਹੈ, ਜਿਹੜਾ ਮਰਜ਼ੀ ਆ ਜੇ, ਨਾ ਉਹਨਾਂ ਨੂੰ। ਅਗਲੀ ਗੱਲ ਜਿਹੜੀ ਮੈਂ ਇਹਦੇ 'ਚ ਇੱਕ ਕਹਿਣੀ ਚਾਹੁੰਦਾ, ਕਿੱਥੇ ਤਾਂ ਕੈਂਡੀਡੇਟ ਪਾਰਟੀ ਤੇ ਨਿਰਭਰ ਹੁੰਦਾ ਸੀ, ਅੱਜ ਪਾਰਟੀਆਂ ਕੈਂਡੀਡੇਟ ਤੇ ਨਿਰਭਰ ਹੋ ਗਈਆਂ, ਲੱਭਦੀਆਂ ਫਿਰਦੀਆਂ ਨੇ ਵੀ ਆਹ ਕੈਂਡੀਡੇਟ ਆ ਜੇ ਸਾਡੇ ਕੋਲੇ। ਇਹ ਬੜਾ ਨੈਗੇਟਿਵ ਵਰਤਾਰਾ ਹੈ ਸਾਡੇ ਦੇਸ਼ 'ਚ। ਪਾਰਟੀਆਂ ਦੀ ਪੋਲਿਟਿਕਸ ਫੇਰ ਕਿਤੇ ਨਾ ਕਿਤੇ ਜ਼ਿੰਮੇਵਾਰੀ, ਵਿਅਕਤੀ ਦੀ ਕਾਹਦੀ ਜ਼ਿੰਮੇਵਾਰੀ ਹੈ, ਉਹ ਭੱਜ ਜਾਂਦਾ। ਤੇ ਇਹ ਜਿਹੜਾ ਇਹ ਵਰਤਾਰਾ, ਇਹਦਾ ਮਤਲਬ ਪਾਰਟੀਆਂ ਦਾ, ਪਾਰਟੀਆਂ 'ਚ ਤਾਂ ਕੋਈ ਆਈਡੀਓਲੋਜੀ ਹੋਊਗੀ, ਕੋਈ ਸਿਧਾਂਤ ਹੋਏਗਾ ਚੰਗਾ ਜਾਂ ਮਾੜਾ। ਈਵਨ ਬੀਜੇਪੀ ਨੂੰ ਜੇ ਆਖਿਆ ਆਰ ਐਸ ਐਸ ਦਾ ਸਿਧਾਂਤ ਆ, ਅਸੀਂ ਉਹਦੇ ਨਾਲ ਸਹਿਮਤ ਹੋਈਏ ਜਾਂ ਨਾ ਹੋਈਏ। ਅਕਾਲੀਆਂ ਦਾ ਆਪਦਾ ਇੱਕ ਸਿਧਾਂਤ ਆ, ਉਹ ਗੱਲ ਵੱਖਰੀ ਆ, ਉਸ ਸਿਧਾਂਤ ਨੂੰ ਸਿੱਖੀ ਦੇ ਨੂੰ ਉਹਨਾਂ ਨੇ ਕਾਫੀ ਕੋਰਾ ਲਾਇਆ। ਤੇ ਕਮਿਊਨਿਸਟਾਂ ਦੇ ਆਪਦੇ ਸਿਧਾਂਤ ਸੀਗੇ, ਕਾਂਗਰਸ ਦਾ ਆਪਦਾ ਸਿਧਾਂਤ ਸੀ। ਜਦੋਂ ਸਿਧਾਂਤ ਵਾਲੀਆਂ ਪਾਰਟੀਆਂ ਦੇ ਵਿੱਚ ਵਿਅਕਤੀ ਭਾਰੂ ਹੋ ਗਏ, ਫਿਰ ਸਿਧਾਂਤ ਤਾਂ ਖਤਮ ਹੋ ਜਾਊਗਾ, ਕਿਉਂਕਿ ਵਿਅਕਤੀ ਤਾਂ ਸਿਧਾਂਤ ਦੇ ਨਾਲ ਜ਼ਰੂਰੀ ਨਹੀਂ ਵੀ ਜੁੜਿਆ ਹੋਵੇ। ਇੱਕ ਤਾਂ ਇਹ ਹੈ। ਹੁਣ ਨਾ ਤਾਂ ਕਾਨੂੰਨ ਇਹਨਾਂ ਨੂੰ ਕੁਝ ਕਹਿ ਰਿਹਾ, ਨਾ ਪਾਰਟੀਆਂ ਕਹਿ ਰਹੀਆਂ ਨੇ, ਨਾ ਇਹਨਾਂ ਨੂੰ ਲੋਕ ਲੱਜਾ। ਇੱਕ ਹੁੰਦਾ ਨਾ ਵੀ ਲੋਕ ਲੱਜਾ ਹੁੰਦੀ ਹੈ ਵੀ ਯਾਰ ਇਹ ਨਾ ਕਰੀਏ, ਬੁਰਾ ਲੱਗਦਾ, ਲੋਕ ਕੀ ਕਹਿਣਗੇ। ਹੁਣ ਜਿਹੜਾ ਹੱਲ ਹੈ ਸਾਡੇ ਕੋਲੇ, ਜੇ ਕੋਈ ਸਵਾਲ ਕਰ ਲਓ, ਮੈਂ ਬਸ ਆਪਦੀ ਆ ਕੇ ਕਹਿ ਰਿਹਾ।
ਜੀ ਜੀ ਨਹੀਂ, ਬਸ ਸਵਾਲ ਤਾਂ ਡਾਕਟਰ ਸਾਹਿਬ ਆਹੀ ਸੀ ਕਿ ਐਡੇ ਵੱਡੇ ਵਿਰੋਧ ਦੇ ਬਾਵਜੂਦ ਵੀ ਲੀਡਰ, ਮਤਲਬ ਕਿ ਲੋਕਾਂ ਦਾ ਕੋਈ ਉਹ ਨਹੀਂ ਹੈਗਾ ਕਿ ਲੋਕ ਰੋਸ ਲੋਕ ਰੋਸ ਦਾ ਕੋਈ ਡਰ ਨਹੀਂ।
ਤੇ ਹਾਂ ਮੈਂ ਹਾਂ ਉਹ ਹਾਂ ਨਹੀਂ ਨਹੀਂ ਉਹ ਉਹ ਹੈਗੇ ਨੇ ਸ਼ਾਰਟ ਟਰਮ 'ਚ, ਉਹਨਾਂ ਨੂੰ ਕਿਤੇ ਨਾ ਕਿਤੇ ਉੱਤੇ ਲਾਲਚ ਹੈ, ਕਿਸੇ ਨੇ ਸਿਕਿਉਰਿਟੀ ਲੈਣੀ ਹੈ, ਕਿਸੇ ਨੂੰ ਇਹ ਆ ਵੀ ਕੱਲ੍ਹ ਨੂੰ ਇਹ ਜੇ ਸਰਕਾਰ ਉੱਤੇ ਆ ਗਈ ਅਜੇ ਉਹਨਾਂ ਨੂੰ, ਕਿਉਂਕਿ ਇੰਨੇ ਸਿਆਣੇ ਨਹੀਂ ਨਾ। ਪਹਿਲੀ ਗੱਲ ਇਹ ਮੰਨ ਲਓ ਵੀ ਪੋਲੀਟੀਸ਼ੀਅਨ ਇੰਨੇ ਸਿਆਣੇ ਨਹੀਂ ਵੀ ਭਵਿੱਖ ਨੂੰ ਪ੍ਰੋਪਰਲੀ ਦੇਖ ਲੈਣ। ਜੇ ਭਵਿੱਖ ਨੂੰ ਦੇਖਣ ਵਾਲੇ ਹੁੰਦੇ ਫੇਰ ਨਾ ਪਲਟੀ ਮਾਰਦੇ, ਕਿਉਂਕਿ ਸਿਆਣੇ ਤਾਂ ਉਹਨੇ ਹੈ ਨਹੀਂ, ਇਹ ਇਹ ਤਾਂ ਲਾਲਚੀ ਨੇ।
ਇਹ ਇਹ ਗੱਲ ਨੂੰ ਆਪਾਂ ਨੂੰ ਮੰਨ ਕੇ ਚੱਲਣਾ ਪਊ। ਜਦ ਬੰਦਾ ਲਾਲਚੀ ਹੁੰਦਾ ਨਾ, ਉਦੋਂ ਫਿਰ ਲੋਭ 'ਚ ਅੰਨਾ ਹੋ ਜਾਂਦਾ। ਲੋਭ ਉਹਨੂੰ, ਲੋਭ ਤੇ ਲਾਲਚ ਬੰਦੇ ਨੂੰ ਅੰਨਾ ਕਰ ਦਿੰਦੇ ਨੇ, ਉਹਨੂੰ ਦੇਖਣ ਨਹੀਂ ਦਿੰਦੇ। ਉਹਦੇ ਪੰਜ ਗਿਆਨ ਇੰਦਰੇ ਤੇ ਪੰਜ ਕਰਮ ਇੰਦਰੇ ਉਲਟੇ ਕੰਮ ਕਰਦੇ ਨੇ ਫਿਰ। ਇੱਕ ਤਾਂ ਇਹ ਹੈ। ਹੁਣ ਉਹਨਾਂ ਨੂੰ ਸਬਕ ਸਿਖਾਉਣਾ ਵੀ ਜ਼ਰੂਰੀ ਹੈ। ਇਹ ਥੋੜ੍ਹਾ ਵੀ ਪੰਜਾਬ ਨੇ ਮਰੀ ਜਾਣਾ। ਉਹ ਸਬਕ ਸਿਖਾਉਣਾ ਇਸ ਵਾਸਤੇ ਜ਼ਰੂਰੀ ਹੈ ਕਿ ਵੀ ਜੇ ਕਾਨੂੰਨ ਨਹੀਂ ਸਿਖਾ ਰਿਹਾ, ਪਾਰਟੀਆਂ ਨਹੀਂ ਸਿਖਾ ਰਹੀਆਂ, ਕੈਂਡੀਡੇਟ ਆਪ ਨਹੀਂ ਸਿੱਖ ਰਹੇ, ਜਾਂ ਕਰੋ ਜਿਹੜੇ ਪਲਟੀ ਮਾਰਦੇ ਨੇ, ਤੇ ਫਿਰ ਲੋਕ ਫੈਸਲਾ ਕਰ ਲੈਣ ਵੀ ਜਿਹੜੇ ਦਲ ਬਦਲ ਕੇ ਗਏ ਨੇ ਨਾ, ਉਹ ਜਿਹੜੀ ਮਰਜ਼ੀ ਪਾਰਟੀ 'ਚ ਗਏ ਹੋਣ, ਦਲ ਬਦਲੂਆਂ ਨੂੰ, ਜਿਨ੍ਹਾਂ ਨੇ ਇਸ ਵੇਲੇ ਚੋਣਾਂ ਵੇਲੇ ਦਲ ਬਦਲੇ ਕਰੀਆਂ ਨੇ, ਵੀ ਉਹਨੂੰ ਵੋਟ ਨਹੀਂ ਪਾਉਣੀ, ਜੋ ਮਰਜ਼ੀ ਹੋ ਜਾਏ, ਚੰਗਾ ਹੋਵੇ ਮਾੜਾ ਹੋਵੇ, ਜੋ ਮਰਜ਼ੀ ਹੋਵੇ। ਸੋ ਉਹਦੇ ਨਾਲ ਇੱਕ ਫਰਕ ਪਊਗਾ ਅਗਲੀ ਵਾਰ ਨੂੰ। ਉਹ ਕਹਿਣਗੇ ਯਾਰ ਦਲ ਬਦਲੂਆਂ ਨੂੰ, ਜਿਵੇਂ ਹੁਣ ਕਿਸਾਨ ਕਹਿੰਦੇ ਨੇ ਬਸ ਅਸੀਂ ਬੀਜੇਪੀ ਨੂੰ ਨਹੀਂ ਆਉਣ ਦੇਣਾ ਪਿੰਡਾਂ 'ਚ, ਤੁਹਾਡੇ ਸਾਹਮਣੇ ਤੁਸੀਂ ਆਪ ਹੀ ਉਦਾਹਰਨਾਂ ਦਿੱਤੀਆਂ ਨੇ। ਇੱਦਾਂ ਹੀ ਜੇ ਕਿਤੇ ਪੰਜਾਬੀ ਅੱਜ ਇਹ ਫੈਸਲਾ ਕਰ ਲੈਣ ਵੀ ਸਾਡੇ ਪੰਜਾਬ ਦੀ ਇੱਜ਼ਤ ਹੀ ਤਾਂ ਬਚਣੀ ਹੈ ਵੀ ਅਸੀਂ ਜੋ ਕਹਿੰਦੇ ਹਾਂ ਉਹੀ ਕਰਦੇ ਹਾਂ, ਔਰ ਅਸੀਂ ਆਪਦੇ ਪੱਕੇ ਠੱਕੇ ਹਾਂ ਆਪਦੇ ਬਚਨ ਦੇ, ਤੇ ਬਚਨ ਦੇ ਪੱਕੇ ਠੱਕੇ ਤਾਂ ਹੀ ਰਹਿ ਸਕਦੇ ਹਾਂ ਜੇ ਅਸੀਂ ਪਲਟੂ ਰਾਮ ਨਹੀਂ ਬਣਦੇ। ਨਹੀਂ ਤਾਂ ਜਿਹੜਾ ਕੁਛ ਜਿੱਥੇ ਦੇਖਾਂ ਤਵਾ ਪਰਾਂਤ ਉੱਤੇ ਗਾਵਾਂ ਦਿਨ ਤੇ ਰਾਤ ਵਾਲੇ ਜਿਹੜੇ, ਉਹ ਪੰਜਾਬ ਦਾ ਕਰੈਕਟਰ ਨਹੀਂ ਹੈ, ਉਹ ਤਾਂ ਅਪਵਾਦ ਹੁੰਦਾ ਜੇ ਕੋਈ ਹੁੰਦੇ ਨੇ। ਹੁਣ ਤਾਂ ਗਿਣਤੀ ਵੀ ਬਹੁਤ ਵੱਧ ਗਈ। ਸੋ ਇਹ ਐਤਕੀ ਇਹਨਾਂ ਨੂੰ ਆਪਾਂ ਸਬਕ ਸਿਖਾ ਦਈਏ ਤਾਂ ਕਿ ਪੰਜਾਬ ਦੀ ਪੱਗ, ਜਿਵੇਂ ਅਸੀਂ ਕਿਸਾਨੀ ਦੇ ਅੰਦੋਲਨ ਰਾਹੀਂ ਉੱਚੀ ਕਰ ਰਹੇ ਹਾਂ ਰੋਜ਼, ਜਿਵੇਂ ਅਸੀਂ ਇਹ ਹੁਣ ਮਨਰੇਗਾ ਦੇ ਉੱਤੇ ਕਹਿ ਕੇ ਕਿ ਮਨਰੇਗਾ ਦੀ ਦਿਹਾੜੀ ਕਿਉਂ ਨਹੀਂ ਮਿਲਦੀ, ਆਹ ਕਿਉਂ ਨਹੀਂ ਮਿਲਦਾ, ਮਨਰੇਗਾ ਮਜ਼ਦੂਰ ਇਕੱਠੇ ਹੋ ਰਹੇ ਨੇ, ਉਹਦੇ ਚ ਪੰਜਾਬ ਦੀ ਪੱਗ ਉੱਚੀ ਕਰ ਰਹੇ ਹਾਂ। ਇੱਕ ਤੀਜਾ ਸਾਡੇ ਕੋਲ ਹੈਗਾ ਆਯਾਮ ਜਿਹਦੇ ਅਸੀਂ ਪੱਗ ਉੱਚੀ ਕਰ ਸਕਦੇ ਹਾਂ ਪੰਜਾਬ ਦੀ, ਉਹ ਇਹ ਕਿ ਅਸੀਂ ਦਲ ਬਦਲੂਆਂ ਨੂੰ ਮੂੰਹ ਨਹੀਂ ਲਾਉਂਦਾ ਪੰਜਾਬ। ਇਹਦੇ ਨਾਲ ਇੱਕ ਹੱਲ ਹੈਗਾ।
ਜੀ ਬਿਲਕੁਲ ਬਿਲਕੁਲ। ਸੋ ਕਿਉਂਕਿ ਡਾਕਟਰ ਸਾਹਿਬ ਲੋਕ ਲੋਕਾਂ ਨੂੰ ਤਾਂ ਬੁੱਧੂ ਹੀ ਸਮਝਦੇ ਨੇ, ਲੀਡਰ ਕਹਿੰਦੇ ਕਿ ਤੁਸੀਂ ਆਪਣਾ ਕੰਮਕਾਰ ਸੈੱਟ ਕਰੋ, ਆਪਣਾ ਪਰਿਵਾਰ ਸੈੱਟ ਕਰੋ, ਆਪਣੀ ਪਾਰਟੀ ਸੈੱਟ ਕਰੋ, ਲੋਕਾਂ ਦਾ ਕੀ ਹੈ, ਲੋਕਾਂ ਨੂੰ ਤਾਂ ਮਨਾ ਲਾਂਗੇ ਇੱਕ ਇਕੱਠ ਕਰਕੇ ਆਪਾਂ, ਲੋਕਾਂ ਨੇ ਮੰਨ ਜਾਣਾ, ਲੋਕਾਂ ਨੂੰ ਸਮਝਦੇ ਨੇ ਇਹ।
ਹਾਂਜੀ, ਬਿਲਕੁਲ ਬਿਲਕੁਲ, ਇਹੀ ਸੋਚ, ਇਹੀ ਸੋਚ, ਇਹੀ ਸੋਚ।
ਬਿਲਕੁਲ। ਸੋ ਬਹੁਤ ਬਹੁਤ ਸ਼ੁਕਰੀਆ ਡਾਕਟਰ ਸਾਹਿਬ ਨਾਲ ਜੁੜਨ ਦੇ ਲਈ, ਧੰਨਵਾਦ।